ਜਥੇਦਾਰ ਕੁਲਦੀਪ ਸਿੰਘ ਗੜਗੱਜ ਜੋ ਕਿ ਕਾਰਜਕਾਰੀ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ।
ਹਾਂ ਹਾਂ ਹਾਂ
ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਉਹਨਾਂ ਨੂੰ ਜਿਹੜਾ ਤਨਖਾਹੀਆ ਕਰਾਰ ਦਿੱਤਾ ਜਾਂਦਾ। ਕੀ ਇਤਿਹਾਸ ਦੇ ਵਿੱਚ ਅਜਿਹਾ ਪਹਿਲਾਂ ਕਦੇ ਹੋਇਆ? ਤੁਹਾਡੇ ਤੁਸੀਂ ਇਤਿਹਾਸ ਨਾਲ ਬਹੁਤ ਜੁੜੇ ਹੋਏ ਹੋ,
ਕਦੇ ਨਹੀਂ ਹੋਇਆ, ਕਦੇ ਨਹੀਂ ਹੋਇਆ। ਵਾਹਿਗੁਰੂ ਕਰੇ ਨਾ ਹੋਵੇ ਅੱਗੇ ਨੂੰ ਵੀ। ਇਹ ਕਲੰਕ ਕਲੰਕ ਹਨ ਪੰਥ ਦੇ ਉੱਤੇ, ਇਹ ਕਲੰਕ ਹਨ ਪੰਥ ਦੀਆਂ ਰਹੁ ਰੀਤਾਂ ਦੇ ਉੱਤੇ। ਮਤਲਬ ਜਿਹੜਾ ਝੂਠਾ ਪ੍ਰਚਾਰ ਢੱਡਰੀਆਂ ਵਾਲੇ ਨੇ ਕੀਤਾ ਜਾਂ ਹੋਰਾਂ ਨੇ ਕੀਤਾ, ਉਸ ਨੂੰ ਤੁਸੀਂ ਪ੍ਰਚਾਰ ਸਮਝਦੇ ਹੋ?
ਤੁਹਾਨੂੰ ਇਹ ਲੱਗ ਰਿਹਾ ਕਿ ਜੇ ਟਕਸਾਲ ਸਾਡੇ ਨਾਲ ਨਹੀਂ ਰਹੀ ਤਾਂ ਕੋਈ ਦੂਜਾ ਬੰਦਾ ਲੈ ਆਇਆ ਜਾਵੇ?
ਟਕਸਾਲ ਦੀ ਕੀ ਮਤਲਬ ਤੁਸੀਂ ਤੋਂ ਮੇਰੀ ਗੱਲ ਸੁਣੋ, ਧੁੰਮੇ ਦਾ ਕੀ ਕਿਰਦਾਰ ਹੈ?
ਦਮਦਮੀ ਟਕਸਾਲ ਦੀ ਗੱਲ। ਹੂੰ
ਧੁੰਮਾ ਸਿੱਖ ਹੈ ਹੀ ਨਹੀਂ। ਧੁੰਮਾ ਬੀਜੇਪੀ ਦਾ ਬੰਦਾ, ਆਰਐਸਐਸ ਦਾ ਬੰਦਾ, ਔਰ ਉੱਥੇ ਜਾ ਕੇ ਉਹ ਕੀ ਕਹਿੰਦੇ ਹੁੰਦੇ ਆ, ਹਿੰਦੂਆਂ ਦਾ ਇਸ਼ਨਾਨ ਕਰ ਰਿਹਾ।
ਹੂੰ
ਸਮਝੇ ਕਿ ਨਹੀਂ? ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਪਸ਼ਟ ਲਫ਼ਜ਼ਾਂ 'ਚ ਲਿਖਿਆ ਵੀ ਅਸੀਂ ਇਸ ਕਿਸਮ ਦੀ ਜਗ੍ਹਾ ਤੇ ਨਹੀਂ ਜਾਣਾ। ਦੋਨੇ ਪਾਸੇ ਦੇ ਜਥੇਦਾਰ ਆ, ਉਹ ਇਸ ਗੱਲ ਦੇ ਕਾਬਿਲ ਨਹੀਂ ਕਿ ਇਸ ਵੱਡੇ ਉੱਚੇ ਪੰਥ ਨੂੰ ਉਹ ਆਪਣੇ ਨਾਲ ਕੈਰੀ ਕਰ ਸਕਣ। ਸਾਰਾ ਪੰਥ ਵਿਕਟਮ ਆ। ਕਿਹਨਾਂ ਦਾ ਵਿਕਟਮ ਆ? ਇਹਨਾਂ ਜਥੇਦਾਰਾਂ ਸਾਹਿਬਾਨਾਂ ਦਾ। ਪਹਿਲੇ ਜਥੇਦਾਰ ਸਾਹਿਬਾਨ ਨੂੰ ਕਿਸ ਤਰੀਕੇ ਦੇ ਨਾਲ ਤੋਹੀਨ ਕਰਕੇ ਗੱਦੀਓਂ ਨਸ਼ੀਨ ਕੀਤਾ ਗਿਆ, ਉਸ ਨੂੰ ਸੁਖਬੀਰ ਸਿੰਘ ਬਾਦਲ ਨੂੰ ਇਸ ਗੱਲ ਦੀ ਸ਼ਰਮ ਚਾਹੀਦੀ ਆ ਵੀ ਤੇਰੇ ਪਿਤਾ ਨੇ ਆਲਰੇਡੀ ਬਹੁਤ ਵੱਡਾ ਨੁਕਸਾਨ ਕੀਤਾ, ਜਿਹਦੇ 'ਚ ਤੂੰ ਵੀ ਤੂੰ ਵੀ ਭਾਈਵਾਲ ਸੀਗਾ। ਸੁਮੇਧ ਸਿੰਘ ਸੈਣੀ ਸੀ, ਉਸ ਨੂੰ ਕਿਹਾ ਤੂੰ ਡੀਜੀਪੀ ਆ ਕੇ ਲੱਗ ਜਾ।
ਹੂੰ
ਹੀ ਵਾਸ ਜੂਨੀਅਰ, ਔਰ ਉਹ ਸਿੱਖਾਂ ਦਾ ਕਾਤਲ ਸੀ। ਬੇਗੁਨਾਹ ਸੈਂਕੜੇ ਸਿੱਖਾਂ ਨੂੰ ਉਸ ਨੇ ਬੇਦਰਦੀ ਨਾਲ, ਬੇਰਹਿਮੀ ਨਾਲ ਕਤਲ ਕਰਵਾਇਆ ਸੀ, ਕਤਲ ਕੀਤਾ ਸੀ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਅੱਜ ਗੱਲ ਪੰਥਕ ਦੀ ਕਰਾਂਗੇ। ਪੰਥ ਦੇ ਵਿੱਚ ਲਗਾਤਾਰ ਦੁਵਿਧਾ ਪੈਦਾ ਹੋ ਰਹੀ ਹੈ, ਲਗਾਤਾਰ ਸੰਕਟ ਜੋ ਪਿਛਲੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਉਹ ਹੋਰ ਗਹਿਰਾ ਹੋ ਜਾਂਦਾ ਜਦੋਂ ਬੀਤੇ ਦਿਨਾਂ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਅਤੇ ਹੋਰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਇਹ ਫੈਸਲੇ ਲਏ ਜਾਂਦੇ ਨੇ ਕਿ ਰਣਜੀਤ ਸਿੰਘ ਢੱਡਰੀ ਵਾਲਿਆਂ ਨੂੰ ਮੁੜ ਜਿਹੜਾ ਉਹ ਬਹਾਲ ਕਰ ਦਿੱਤਾ ਜਾਂਦਾ ਤੇ ਕੌਮ ਦੇ ਵਿੱਚ ਸ਼ਾਮਲ ਕਰ ਲਿਆ ਜਾਂਦਾ। ਤੇ ਉਸ ਤੋਂ ਬਾਅਦ ਨਾਲ ਹੀ ਰਣਜੀਤ ਸਿੰਘ ਗੋਹਰ ਹੋਣਾ ਨੂੰ ਜਿਹੜਾ ਉਹਨਾਂ ਦੀ ਬਹਾਲੀ ਹੋ ਜਾਂਦੀ ਹੈ, ਜੋ ਪਟਨਾ ਸਾਹਿਬ ਦੇ ਤੋਂ ਜਿਹੜਾ ਉਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਤਨਖਾਹੀਆ ਕਹਿ ਲਿਆ ਜਾਵੇ ਜਾਂ ਉਹਨਾਂ ਨੂੰ ਜਿਹੜਾ ਕਹਿ ਲਿਆ ਜਾਵੇ ਕਿ ਛੇਕਿਆ ਗਿਆ ਸੀ ਪੰਥ ਦੇ ਵਿੱਚੋਂ, ਤਾਂ ਉਹਨਾਂ ਨੂੰ ਵਾਪਸ ਲੈ ਲਿਆ ਜਾਂਦਾ ਹੈ। ਤੇ ਨਾਲ ਹੀ ਸਾਬਕਾ ਜਥੇਦਾਰ ਸ਼੍ਰੀ ਦਮਦਮਾ ਸਾਹਿਬ ਦੇ ਗੁਰਮੁਖ ਸਿੰਘ ਹੋਣੀ ਜਿਹੜਾ ਉਹਨਾਂ ਦਾ ਮਾਮਲਾ ਵੀ ਉਹ ਵੀ ਜਿਹੜਾ ਰਫਾ ਦਫਾ ਕਰ ਦਿੱਤਾ ਜਾਂਦਾ ਹੈ। ਤਾਂ ਇਸ ਨੂੰ ਲੈ ਕੇ ਬਹੁਤ ਸਾਰੀ ਚਰਚਾ ਛਿੜਦੀ ਹੈ। ਚਰਚਾ ਇਹ ਛਿੜਦੀ ਹੈ ਕਿ ਪਟਨਾ ਸਾਹਿਬ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਾਰਜਕਾਰੀ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਅਤੇ ਟੇਕ ਸਿੰਘ ਧਨੌਲਾ ਜੋ ਕਿ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਤੇ ਨਾਲ ਹੀ ਕੁਲਦੀਪ ਸਿੰਘ ਗੜਗੱਜ ਉਹਨਾਂ ਦੇ ਨਾਲ ਜਿੱਥੇ ਤਨਖਾਹੀਆ ਉਹਨਾਂ ਨੂੰ ਕਰਾਰ ਦਿੱਤਾ ਜਾਂਦਾ ਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੂੰ ਦਸ ਦਿਨਾਂ ਦੇ ਵਿੱਚ ਪੇਸ਼ ਹੋਣ ਦੇ ਲਈ ਕਹਿ ਦਿੱਤਾ ਜਾਂਦਾ। ਤਾਂ ਇਹ ਕਲੈਸ਼ ਵਧਿਆ, ਕਲੈਸ਼ ਵਧਿਆ। ਹਾਲਾਂਕਿ ਦੋਵੇਂ ਪਾਸਿਓਂ ਇਹਨਾਂ ਜਿਹੜਾ ਫੈਸਲਿਆਂ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਗਿਆ ਜੋ ਅਕਾਲ ਤਖਤ ਸਾਹਿਬ ਦੇ ਵੱਲੋਂ ਅਰਜੀਤ ਸਿੰਘ ਗੌਹਰ ਉਹਨਾਂ ਨੂੰ ਲੈ ਕੇ ਲਿਆ ਗਿਆ, ਤੇ ਜਾਂ ਕਹਿ ਲਿਆ ਜਾਵੇ ਕਿ ਜੋ ਕੱਲ ਤਨਖਾਹੀਆ ਕਰਾਰ ਦਿੱਤਾ ਜਾਂਦਾ ਦੋਵੇਂ ਸਿੰਘ ਸਾਹਿਬਾਨਾਂ ਨੂੰ, ਦਮਦਮਾ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ, ਉਹਨਾਂ ਦੇ ਵੱਲੋਂ ਵੀ ਜਿਹੜਾ ਉਹ ਮੰਨਣ ਤੋਂ ਇਨਕਾਰ ਕਰ ਦਿੱਤਾ ਜਾਂਦਾ। ਤਾਂ ਇਹ ਦੁਵਿਧਾ ਬਣਦੀ ਹੈ, ਲਗਾਤਾਰ ਸਿੱਖ ਸੰਗਤ ਪੰਥ ਜਿਹੜਾ ਉਹ ਦੁਵਿਧਾ ਦੇ ਵਿੱਚ ਫਸਿਆ ਹੋਇਆ ਦਿਖਾਈ ਦਿੰਦਾ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਉੱਘੇ ਹਿਸਟੋਰੀਅਨ ਗੁਰਦਰਸ਼ਨ ਸਿੰਘ ਢਿੱਲੋਂ ਜੀ ਮੌਜੂਦ ਨੇ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਿੱਲੋਂ ਸਾਹਿਬ, ਇਹ ਜੋ ਮੈਂ ਵਾਕਿਆ ਸਾਂਝਾ ਕੀਤਾ ਹੈ ਬੀਤੇ, ਖਾਸ ਕਰਕੇ ਬੀਤੇ ਦਿਨ ਦਾ, ਤੇ ਉਸ ਤੋਂ ਬਾਅਦ ਅੱਜ ਵੀ ਮੀਟਿੰਗ ਹੋਈ ਹੈ, ਇਹਨੂੰ ਪੂਰੇ ਵਿਸ਼ੇ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ?
ਹਾਂਜੀ ਹਾਂਜੀ, ਇਹ ਬੜੀ ਦੁਖਦਾਇਕ ਘਟਨਾਵਾਂ ਹੈਗੀਆਂ ਬੜੀਆਂ, ਮਤਲਬ ਇਸ ਦੇ ਵਿੱਚ ਸਾਰੇ ਪੰਥ ਨੂੰ ਝੰਜੋੜਿਆ ਜਾ ਰਿਹਾ ਔਰ ਉਹ ਜਿਹੜੇ ਦੋਨੇ ਪਾਸੇ ਦੇ ਜਥੇਦਾਰ ਆ, ਉਹ ਇਸ ਗੱਲ ਦੇ ਕਾਬਿਲ ਨਹੀਂ ਕਿ ਇਸ ਵੱਡੇ ਉੱਚੇ ਪੰਥ ਨੂੰ ਉਹ ਆਪਣੇ ਨਾਲ ਕੈਰੀ ਕਰ ਸਕਣ।
ਹੂੰ
ਔਰ ਕਿਸ ਕਿਸਮ ਦੀਆਂ ਹਰਕਤਾਂ ਜਿਹੜੀਆਂ ਕਿ ਕਦੇ ਸਿੱਖ ਇਤਿਹਾਸ ਦੇ ਵਿੱਚ ਨਹੀਂ ਹੋਈਆਂ, ਉਸ ਕਿਸਮ ਦੀਆਂ ਹਰਕਤਾਂ ਸਾਡੇ ਨਾਲ ਕੀਤੀਆਂ ਜਾ ਰਹੀਆਂ।
ਜੀ
ਸਾ ਜਿਹੜਾ ਪੰਥ ਉਹ ਵਿਕਟਮ ਬਣ ਗਿਆ, ਸਾਰਾ ਪੰਥ ਵਿਕਟਮ ਆ।
ਹੂੰ
ਕਿਹਨਾਂ ਦਾ ਵਿਕਟਮ ਆ? ਇਹਨਾਂ ਜਥੇਦਾਰਾਂ ਸਾਹਿਬਾਨਾਂ ਦਾ। ਤੋ ਜਥੇਦਾਰ ਸਾਹਿਬਾਨਾਂ ਨੂੰ ਬਹੁਤ ਜ਼ਿੰਮੇਵਾਰੀ ਲੈਣੀ ਚਾਹੀਦੀ ਆ ਆਪਣੇ ਅਹੁਦੇ ਦੇ ਅਨੁਕੂਲ। They should become equal to the status which they are occupying. ਜਿਹੜਾ ਆਪਣਾ ਸਟੇਟਸ ਆਕੂਪਾਈ ਕਰ ਰਹੇ ਆ, ਉਸ ਦੇ ਉਹਨਾਂ ਨੂੰ ਕਾਬਲ ਬਣਨਾ ਚਾਹੀਦਾ ਤਾਂ ਕਿ ਲੋਕ ਉਹਨਾਂ ਨੂੰ ਇੱਜ਼ਤ, ਮਾਨ, ਸਤਿਕਾਰ ਦੇ ਸਕਣ।
ਹੂੰ ਹੂੰ
ਪਹਿਲਾ ਗੱਲ ਹੋਈ, ਪਹਿਲੇ ਜਥੇਦਾਰ ਸਾਹਿਬਾਨ ਨੂੰ ਕਿਸ ਤਰੀਕੇ ਦੇ ਨਾਲ ਤੋਹੀਨ ਕਰਕੇ ਗੱਦੀਓਂ ਨਸ਼ੀਨ ਕੀਤਾ ਗਿਆ।
ਜੀ
ਤੋ ਇਹ ਸਾਰੀ ਦੀ ਸਾਰੀ ਜਿਹੜੀ ਹਰਕਤ ਹੈ, ਕਰਤੂਤਾਂ ਹੋ ਰਹੀਆਂ, ਇਹਦੇ ਪਿੱਛੇ ਸਿਆਸਤਦਾਨ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ।
ਹੂੰ
ਤੋ ਉਸ ਨੂੰ, ਸੁਖਬੀਰ ਸਿੰਘ ਬਾਦਲ ਨੂੰ ਇਸ ਗੱਲ ਦੀ ਸ਼ਰਮ ਚਾਹੀਦੀ ਆ ਵੀ ਤੇਰੇ ਪਿਤਾ ਨੇ ਆਲਰੇਡੀ ਬਹੁਤ ਵੱਡਾ ਨੁਕਸਾਨ ਕੀਤਾ, ਜਿਹਦੇ 'ਚ ਤੂੰ ਵੀ ਤੂੰ ਵੀ ਭਾਈਵਾਲ ਸੀਗਾ। ਜਿਸ ਤਰੀਕੇ ਦੇ ਨਾਲ ਜਦੋਂ ਹਲੇ ਸਹੁੰ ਨਹੀਂ ਸੀ ਖਾਧੀ ਉਸ ਅਕਾਲੀ ਸਰਕਾਰ ਦੀ, ਉਸ ਨੇ ਜਿਹੜਾ ਸੁਮੇਧ ਸਿੰਘ ਸੈਣੀ ਸੀ, ਉਸ ਨੂੰ ਕਿਹਾ ਤੂੰ ਡੀਜੀਪੀ ਆ ਕੇ ਲੱਗ ਜਾ।
ਹੂੰ
ਹੀ ਵਾਸ ਜੂਨੀਅਰ ਔਰ ਉਹ ਸਿੱਖਾਂ ਦਾ ਕਾਤਲ ਸੀ। ਬੇਗੁਨਾਹ ਸੈਂਕੜੇ ਸਿੱਖਾਂ ਨੂੰ ਉਸ ਨੇ ਬੇਦਰਦੀ ਨਾਲ, ਬੇਰਹਿਮੀ ਨਾਲ ਕਤਲ ਕਰਵਾਇਆ ਸੀ, ਕਤਲ ਕੀਤਾ ਸੀ।
ਹੂੰ
ਤੋ ਉਸ ਬੰਦੇ ਨੂੰ ਜਿਹੜਾ ਇਤਨਾ ਮਤਲਬ ਸਿੱਖਾਂ ਦੇ ਖੂਨ, ਜਿਹਨੇ ਬੇਗੁਨਾਹ ਸਿੱਖਾਂ ਦਾ ਖੂਨ ਜਿਸ ਨੇ ਡੋਲ੍ਹਿਆ ਸੀ, ਉਸ ਬੰਦੇ ਨੂੰ ਜੋ ਤੁਸੀਂ ਡੀਜੀਪੀ ਬਣਾ ਰਹੇ ਹੋ, ਤੁਹਾਡਾ ਕੀ ਕਿਰਦਾਰ ਹੈ?
ਹੂੰ
ਤੁਹਾਨੂੰ ਇਤਿਹਾਸ ਕਿਸ ਤਰੀਕੇ ਨਾਲ ਮਾਫ ਕਰ ਦੇਵੇ? ਉਹਨਾਂ ਨੂੰ, ਉਹਨਾਂ ਮਾਵਾਂ ਨੂੰ ਪੁੱਛੋ, ਉਹਨਾਂ ਭੈਣਾਂ ਨੂੰ ਪੁੱਛੋ, ਉਹਨਾਂ ਪਿਤਾ ਨੂੰ ਪੁੱਛੋ, ਉਹਨਾਂ ਪਰਿਵਾਰਾਂ ਨੂੰ ਪੁੱਛੋ ਜਿਨ੍ਹਾਂ ਦੇ ਬੱਚੇ ਤੋਂ ਇਹਨਾਂ ਲੋਕਾਂ ਨੇ ਸ਼ਹੀਦ ਕੀਤੇ। ਤੋ ਇਸੇ ਤਰੀਕੇ ਨਾਲ ਹੁਣ ਤਾਂ ਬਹੁਤ ਸਾਰੀਆਂ ਚੀਜ਼ਾਂ ਖੁੱਲ੍ਹ ਕੇ ਆ ਗਈਆਂ ਕਿ ਕਿਸ ਤਰੀਕੇ ਨਾਲ ਪ੍ਰਕਾਸ਼ ਸਿੰਘ ਬਾਦਲ ਤੇ ਜਿਹੜਾ ਕੇਪੀਐਸ ਗਿੱਲ ਆਪਸ ਦੇ ਵਿੱਚ ਮੀਟਿੰਗ ਕਰਦੇ ਸੀ, ਦੋਨੇ ਆਪਸ ਦੇ ਵਿੱਚ ਗੁਆਂਢੀ ਵੀ ਸੀਗੇ। ਤੋ ਇਹ ਸਾਰੀਆਂ ਚੀਜ਼ਾਂ ਕੋਈ ਲੁਕੀਆਂ ਨਹੀਂ ਹੈ, ਸਾਰੀਆਂ ਚੀਜ਼ਾਂ ਲੋਕਾਂ ਨੂੰ ਪਤਾ, ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਆ ਵੀ ਸਾਡੇ ਨਾਲ ਖਿਲਵਾੜ ਹੋ ਰਿਹਾ, ਸਾਡੇ ਨਾਲ ਕੋਈ ਚੀਜ਼ ਪੰਥਕ ਰਹੁ ਰੀਤਾਂ ਮੁਤਾਬਕ, ਪੰਥਕ ਟ੍ਰੈਡੀਸ਼ਨ ਦੇ ਮੁਤਾਬਕ ਨਹੀਂ ਹੋ ਰਹੀ ਗੱਲ।
ਹੂੰ ਹੂੰ ਹੂੰ
ਤੋ ਇਸ ਕਰਕੇ ਇਸੇ ਤਰੀਕੇ ਦੇ ਨਾਲ ਆਹ ਢੱਡਰੀਆਂ ਵਾਲੇ ਨੂੰ, ਆਹ ਦੂਜਿਆਂ ਜਿਨ੍ਹਾਂ ਦਾ ਤੁਸੀਂ ਨਾਂ ਲਿਆ, ਉਹਨਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਬਹਾਲ ਕਰ ਰਹੇ, ਕਿਸ ਬੇਸਿਸ ਤੇ ਤੁਸੀਂ ਕਿਤਨੇ ਗੁਨਾਹ ਲਗਾਤਾਰ ਕੰਟੀਨਿਊਸਲੀ ਇਹਨਾਂ ਲੋਕਾਂ ਨੇ ਕੀਤੇ, ਕਿਤਨਾ ਮਤਲਬ ਪੰਥ ਰਵਾਇਤਾਂ ਨੂੰ ਇਹਨਾਂ ਨੇ ਤਹਿਸ ਨਹਿਸ ਕੀਤਾ ਇਹਨਾਂ ਲੋਕਾਂ ਨੇ, ਜਿਨ੍ਹਾਂ ਦੇ ਜਿਹੜੇ ਤਿੰਨੇ ਬੰਦੇ।
ਹਾਂ ਹਾਂ ਹੂੰ
ਹੁਣ ਤੁਸੀਂ ਪਰਮੇਸ਼ਰ ਦਵਾਰ, ਮਤਲਬ ਇਮੇਜਿਨ ਕਰੋ ਤੇਰਾ ਕੀ ਲੈਵਲ ਹੈ ਤੇ ਤੂੰ ਆਪਣੇ ਡੇਰੇ ਨੂੰ ਪਰਮੇਸ਼ਰ ਦਵਾਰ ਬਣ ਰਿਹਾ। ਫਿਰ ਪੈਂਹਠ ਏਕੜ ਬਹੁਤ ਵੱਡਮੁੱਲੀ ਜ਼ਮੀਨ ਮੇਨ ਹਾਈਵੇ ਦੇ ਉੱਤੇ ਤੂੰ ਖਰੀਦੀ ਹੈ, ਕਿੱਥੋਂ ਖਰੀਦੀ ਹੈ, ਕੀ ਤੇਰਾ ਸੋਰਸ ਆਫ ਇਨਕਮ ਆ, ਕਿੱਡੀਆਂ ਬੜੀਆਂ ਮਹਿਲਾਂ ਵਰਗੀਆਂ ਬਿਲਡਿੰਗਾਂ, ਕਿੱਡੀਆਂ ਕਿੱਡੀਆਂ ਕਾਰਾਂ ਤੇ ਤੂੰ ਚੜ੍ਹ ਰਿਹਾ, ਸ ਪੰਥ ਦਾ ਪੈਸਾ ਔਰ ਕਿਸ ਤਰੀਕੇ ਨਾਲ ਲੋਕਾਂ ਨੂੰ ਮਤਲਬ ਇਮੋਸ਼ਨਲ ਬਲੈਕਮੇਲ ਕਰਕੇ ਤੁਸੀਂ ਲੋਕਾਂ ਤੋਂ ਇਕੱਠੇ ਕੀਤੇ, ਫਿਰ ਕਿਸ ਤਰੀਕੇ ਨਾਲ ਰੇਪ ਕੀਤਾ, ਕੁੜੀ ਦਾ ਕਤਲ ਹੋਇਆ।
ਹੂੰ
ਮਤਲਬ ਭਾਵੇਂ ਇਹਨਾਂ ਅਦਾਲਤਾਂ ਨੇ ਮਾਫ ਕਰਤਾ, ਪਰ ਪਰਮਾਤਮਾ ਦੀ ਅਦਾਲਤ ਆ ਜਿਹੜੀ ਉਹ ਬਹੁਤ ਇਨਸਾਫ ਦਿੰਦੀ ਹੈ, ਉਹਦੇ 'ਚ ਦੇਰ ਹੁੰਦੀ ਹੈ, ਅੰਧੇਰ ਨਹੀਂ ਹੈ ਉਸ ਦੇ ਵਿੱਚ।
ਹੂੰ
ਤੋ ਇਹਨਾਂ ਲੋਕਾਂ ਨੇ ਗੁਨਾਹ ਕੀਤੇ ਵੇ, ਇਹਨਾਂ ਲੋਕਾਂ ਦੇ ਹੱਥਾਂ ਵਿੱਚ ਬੇ ਬੇਕਸੂਰ ਲੋਕਾਂ ਦਾ, ਜਿਹੜੇ ਵਿਚਾਰੇ ਮਾਸੂਮ ਲੋਕ ਆ, ਉਹਨਾਂ ਦਾ ਖੂਨ ਲੱਗਿਆ ਹੋਇਆ।
ਹੂੰ
ਤੋ ਇਹ ਕਿਸ ਕਿਸਮ ਦਾ ਇਤਿਹਾਸ, ਕਿਸ ਕਿਸਮ ਦਾ ਖਿਲਵਾੜ, ਕਿਸ ਕਿਸਮ ਦੀਆਂ ਰਹੁ ਰੀਤਾਂ, ਕਿੰਨੀ ਸੇਕਰਡ ਪਾਇਸ ਸਾਡਾ ਇਤਿਹਾਸ। ਉਹ ਗੱਲ ਕਰਦੇ ਸੀ ਆਪਣਾ ਪ੍ਰਕਾਸ਼ ਸਿੰਘ ਬਾਦਲ, ਮੈਂ ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨੂੰ ਦੁਨੀਆ ਮੰਨਦੀ ਹੈ, ਉਸ ਕਿਸਮ ਦਾ ਰਾਜ ਅੱਜ ਤੱਕ ਕਿਤੇ ਪੈਦਾ ਨਹੀਂ ਹੋਇਆ।
ਜੀ। ਹੂੰ
ਜਿਹੜੀ ਬੀਬੀਸੀ ਹੈ, ਉਹਨਾਂ ਨੇ ਪਿਛਲੇ ਦੋ ਤਿੰਨ ਸਾਲ ਹੋ ਗਏ ਪੰਜ ਸੌ ਇਤਿਹਾਸਕਾਰ ਅਪਾਇੰਟ ਕੀਤੇ ਸਾਰੀ ਦੁਨੀਆ ਦੇ ਵਿੱਚ, ਪੰਜ ਸੌ ਇਤਿਹਾਸਕਾਰ, ਵੀ ਜਦੋਂ ਦੀ ਸਿਵਲਾਈਜੇਸ਼ਨ ਬਣੀ ਹੈ, ਤਿੰਨ ਹਜ਼ਾਰ ਸਾਲ ਦਾ ਮਨੁੱਖ ਦਾ ਇਤਿਹਾਸ ਹੈ, ਵੀ ਤਿੰਨ ਹਜ਼ਾਰ ਸਾਲ ਦੇ ਵਿੱਚ ਸਾਨੂੰ ਦੱਸੋ ਸਭ ਤੋਂ ਬਿਹਤਰੀਨ ਰਾਜ ਕਿਸ ਦਾ ਸੀ।
ਹਾਂ, ਠੀਕ ਹੈ ਜੀ, ਠੀਕ ਹੈ। ਹੂੰ ਹੂੰ ਹੂੰ
ਘੋਖ ਕਰੋ, ਉਹਨਾਂ ਐਨਾਲਿਸਿਸ ਕਰੋ, ਉਹਨੂੰ ਸਾਰੀ ਚੀਜ਼ ਨੂੰ ਸਾਰੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਘੋਖ ਕੇ, ਪਛਾਣ ਕੇ ਸਾਨੂੰ ਸਾਰੀ ਚੀਜ਼ ਦੱਸੀ, ਦੁਨੀਆ ਨੂੰ ਦੱਸੀ ਜਾ, ਸਾਨੂੰ ਨਹੀਂ ਦੁਨੀਆ ਨੂੰ ਦੱਸੀ ਜਾ।
ਜੀ। ਹੂੰ।
ਔਰ ਬੜੀ ਮਤਲਬ ਦੁਖਦਾਈ ਗੱਲ ਹੈ, ਬੜੀ ਪੇਨਫੁਲ ਗੱਲ ਹੈ, ਜਦੋਂ ਉਹਦਾ ਰਿਜ਼ਲਟ ਆਇਆ ਉਹਦੇ ਵਿੱਚ ਛੱਬੀ ਪਰਸੈਂਟ ਵੋਟਾਂ ਮਹਾਰਾਜਾ ਰਣਜੀਤ ਸਿੰਘ ਨੂੰ ਪਈਆਂ। ਨਾ ਤਾਂ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਨੇ ਉਹਦੇ ਤੇ ਕੋਈ ਗੱਲ ਕਹੀ, ਕਿਉਂਕਿ ਹਾਂ ਜਦੋਂ ਇਹ ਸਾਰਾ ਨਤੀਜਾ ਆਇਆ, ਆਹੀ ਮੋਦੀ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਸੀ ਔਰ ਜਿਹੜਾ ਪੰਜਾਬ ਦਾ ਚੀਫ ਮਿਨਿਸਟਰ ਸੀ ਉਹ ਅਮਰਿੰਦਰ ਸਿੰਘ ਸੀ।
ਅੱਛਾ ਜੀ। ਠੀਕ ਹੈ।
ਉਸ ਨੇ ਬਸ ਬਹੁਤ ਮਿੱਠੀ ਜਿਹੀ ਮਾਮੂਲੀ ਜਿਹੀ ਸਟੇਟਮੈਂਟ ਦੇ ਕੇ, ਜਦ ਕਿ ਇਸ ਚੀਜ਼ ਨੂੰ ਸਾਰੀ ਦੁਨੀਆ ਦੇ ਵਿੱਚ ਘੁਮਾਉਣਾ ਚਾਹੀਦਾ ਸੀ, ਕਿਉਂਕਿ ਇੱਕ ਰੋਲ ਮਾਡਲ ਆ ਸਾਰੀ ਦੁਨੀਆ ਦੇ ਲਈ, ਸਿੱਖਾਂ ਲਈ ਨਹੀਂ, ਸਾਰੀ ਦੁਨੀਆ ਦੇ ਲਈ ਰੋਲ ਮਾਡਲ ਆ ਮਹਾਰਾਜਾ ਰਣਜੀਤ ਸਿੰਘ।
ਹੂੰ। ਹੂੰ।
ਉਸ ਨੇ ਆਪਣੇ ਆਪ ਨੂੰ ਕੋਈ ਚੀਜ਼ ਸਮਰਪਿਤ ਨਹੀਂ ਕੀਤੀ, ਪੰਥ ਨੂੰ ਸਮਰਪਿਤ।
ਠੀਕ ਹੈ।
ਸਰਕਾਰੇ ਖਾਲਸਾ, ਉਹ ਗੱਦੀ ਨਸ਼ੀਨ ਨਹੀਂ ਹੋਇਆ, ਉਸਨੇ ਕਲੰਗੀ ਨਹੀਂ ਲਾਈ, ਸਿੱਖਾਂ ਦਾ ਰਾਜ ਆ, ਸਿੱਖ ਸਭ ਤੋਂ।
ਬਿਲਕੁਲ। ਹੂੰ। ਬਿਲਕੁਲ ਠੀਕ ਹੈ।
ਔਰ ਦੇਖੋ ਤੁਹਾਨੂੰ ਕੀ ਦੱਸਾਂ, ਤਿੰਨ ਵਾਰੀ ਉਸ ਦੀ ਜ਼ਿੰਦਗੀ ਦੇ ਵਿੱਚ ਉਹ ਅਟੈਂਪਟ ਟੂ ਮਰਡਰ ਹੋਇਆ, ਉਹਦਾ ਕੋਸ਼ਿਸ਼ ਕੀਤੀ ਗਈ ਉਸ ਨੂੰ ਅਸੈਸੀਨੇਟ ਕੀਤਾ ਜਾਵੇ, ਔਰ ਤਿੰਨੇ ਬੰਦੇ ਫੜੇ ਗਏ ਜਿਹੜੇ ਤਿੰਨੇ ਸੋ ਕਾਲਡ ਅਸੈਸਿਨ ਸੀਗੇ, ਮਾਰਨ ਵਾਲੇ ਸੀ, ਕਤਲ ਕਰਨ ਵਾਲੇ ਸੀ ਮਹਾਰਾਜਾ ਰਣਜੀਤ ਸਿੰਘ ਦਾ, ਪਕੜ ਲਏ ਗਏ।
ਹੂੰ। ਠੀਕ ਹੈ।
ਲੇਕਿਨ ਕਿਤਨਾ ਬੜਪਨ ਹੈ, ਕਿਤਨੀ ਵੱਡੀ ਗੱਲ ਹੈ, ਕਿਤਨਾ ਬੜਾ ਇਨਸਾਨ ਹੋਏਗਾ ਉਹ ਕਿ ਉਸ ਨੇ ਤਿੰਨਾਂ ਨੂੰ ਮਾਫ ਕਰਤਾ, ਤਿੰਨਾਂ ਨੂੰ ਮਾਫ ਕਰਤਾ।
ਹੂੰ।
ਉਸਨੇ ਇਹ ਕਿਹਾ ਵੀ ਲਾਈਫ, ਜ਼ਿੰਦਗੀ, ਜੇ ਜਿਹੜਾ ਅਧਿਕਾਰ ਆ ਉਸ ਪਰਮਾਤਮਾ ਦੇ ਕੋਲ ਆ, ਰੱਬ ਦੇ ਕੋਲ।
ਬਿਲਕੁਲ।
ਅਸੀਂ ਕਿਸੇ ਦਾ ਮਤਲਬ ਬੇਗੁਨਾਹ ਬੰਦਿਆਂ ਦਾ ਜਾਂ ਕੋਈ ਮਾੜਾ ਮੋਟਾ ਗੁਨਾਹਗਾਰ ਆ, ਉਸ ਨੂੰ ਮਾਫ ਕਰਨ ਦਾ ਦਿਲ ਚਾਹੀਦਾ।
ਹੂੰ।
That was the greatness and the grandeur of Maharaja Ranjit Singh.
ਹੂੰ।
ਉਸ ਦੀ ਕੌਣ ਰੀਸਾਂ ਕਰ ਸਕਦਾ?
ਹੂੰ।
ਉਹ ਗੁਰੂ ਨੂੰ ਸਮਰਪਿਤ ਸੀ।
ਹੂੰ।
ਗੁਰੂ ਦੇਖੋ ਜਦੋਂ ਆਪਣਾ ਸਾਰਾ ਰੋਜ਼ਾਨਾ ਜ਼ਿੰਦਗੀ ਸ਼ੁਰੂ ਕਰਦਾ ਸੀ, ਉਹ ਪਹਿਲਾਂ ਕਰਤਾਰਪੁਰੀ ਬੀੜ ਜਿਹੜੀ ਗੁਰੂ ਅਰਜਨ ਦੇਵ ਮਹਾਰਾਜ ਨੇ ਕੰਪਾਈਲ ਕਰਾਈ ਸੀ, ਉਸ ਦੇ ਵਿੱਚ ਗ੍ਰੰਥੀ ਸਾਹਿਬ ਨੂੰ ਬਿਠਾ ਕੇ ਉਹਨਾਂ ਤੋਂ ਵਾਕ ਲੈਂਦਾ ਸੀ। ਇਸ਼ਨਾਨ ਕਰਕੇ ਚੰਗੀ ਤਰ੍ਹਾਂ ਬੈ ਬੈਠ ਕੇ ਫਿਰ ਵਾਕ ਲੈਂਦਾ ਸੀ।
ਹੂੰ।
ਵਾਕ ਲੈਣ ਤੋਂ ਬਾਅਦ ਉਹਨਾਂ ਤੋਂ ਵਿਖਿਆਨ ਸੁਣਦਾ ਸੀ। ਫਿਰ ਉਸ ਤੋਂ ਬਾਅਦ ਉਹ ਆਪਣੇ ਕੰਮ ਕਾਰ ਜੋ ਰੋਜ਼ਾਨਾ ਜ਼ਿੰਦਗੀ ਦਾ ਕਾਰੋਬਾਰ ਸੀ ਉੱਥੇ ਜਾਂਦਾ ਸੀ।
ਹੂੰ।
ਤੋ ਇਸ ਕਿਸਮ ਦੀ ਉਸ ਨੇ ਛਾਪਾਂ ਛੱਡੀਆਂ, ਇਸ ਕਿਸਮ ਦੀ ਟ੍ਰੈਡੀਸ਼ਨ ਐਸਟੈਬਲਿਸ਼ ਕੀਤੀ ਔਰ ਉਹ ਸਾਰੀ ਟ੍ਰੈਡੀਸ਼ਨ, ਸਾਰੇ ਇਤਿਹਾਸ ਨੂੰ ਤਹਿਸ ਨਹਿਸ ਕਰਤਾ।
ਹੂੰ।
ਜਿਹੜੇ ਉਸ ਸਾਡੇ ਆਹ ਅੱਜ ਕੱਲ੍ਹ ਦੇ ਜਿਹੜੇ ਸੋ ਕਾਲਡ ਲੀਡਰ ਆ ਸਾਡੇ ਅਕਾਲੀ ਦਲ ਦੇ, ਤੋਂ ਸਾਡਾ ਅੱਜ ਦਾ ਜਿਹੜਾ ਇਤਿਹਾਸ ਆ ਸਿੱਖਾਂ ਦਾ, ਸ਼ਰਮ ਆਉਂਦੀ ਆ ਉਸ ਤੋਂ।
ਹੂੰ। ਹੂੰ।
ਉਸ ਨੂੰ ਸੁਣ ਕੇ, ਉਸ ਨੂੰ ਪੜ੍ਹ ਕੇ ਇੱਕ ਮਤਲਬ ਆਪਣੇ ਆਪ ਨੂੰ ਸ਼ਰਮ ਹੀ ਆਉਂਦੀ ਆ ਵੀ ਅਸੀਂ ਕਿਸ ਚੀਜ਼ ਦੇ ਵਾਰਸ ਆ, ਸਾਡੇ ਵੱਡੇ ਵਡੇਰੇ ਕੀ ਸੀ, ਉਹਨਾਂ ਨੇ ਇਨਸਾਨੀਅਤ ਲਈ ਕੀ ਤੇ ਕੀ ਨਹੀਂ ਕੀਤਾ।
ਹੂੰ।
ਤੋ ਮਨੁੱਖਤਾ ਲਈ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇਤਨਾ ਮਤਲਬ ਪ੍ਰਫੁੱਲਤ ਸੀ।
ਦੇਖੋ, ਅਕਬਰ ਦੀ ਗੱਲ ਕੀਤੀ ਜਾਂਦੀ ਹੈ ਨਾ, ਜੋ ਐਨਾਲਿਸਿਸ ਹੋਇਆ, Akbar was not a patch for Maharaja Ranjit Singh.
ਹੂੰ
ਸਮਝ ਇਸੇ ਤਰ੍ਹਾਂ ਅਸ਼ੋਕਾ ਦੀ ਗੱਲ ਕੀਤੀ, Ashoka was not a patch for Maharaja Ranjit Singh rule. ਔਰ ਜਿਹੜਾ ਬੜਾ ਰੀਸੈਂਟ, ਬਹੁਤ ਰੀਸੈਂਟ ਹੈ, ਔਰ ਉਸ ਰਾਜ ਦੇ ਵਿੱਚ ਕਿਸੇ ਇੱਕ ਬੰਦੇ ਨਾਲ ਬੇਇਨਸਾਫੀ ਨਹੀਂ, ਹਰ ਬੰਦੇ ਨਾਲ ਇਨਸਾਫ, ਕੋਈ ਪੱਖਪਾਤ ਨਾ ਧਰਮ ਦੇ ਨਾਂ ਦੇ ਉੱਤੇ, ਨਾ ਖਿੱਤੇ ਦੇ ਨਾਂ ਦੇ ਉੱਤੇ, ਨਾ ਕਿਸੇ ਹੋਰ ਮਤਲਬ ਲੈਂਗੁਏਜ ਦੇ ਨਾਂ ਦੇ ਉੱਤੇ, ਕਿਸੇ ਕਿਸਮ ਦੀ ਕੋਈ ਪੱਖਪਾਤ ਨਹੀਂ ਹੋਇਆ।
ਹੂੰ ਹੂੰ
ਔਰ ਹਰ ਬੰਦੇ ਨਾਲ ਇਨਸਾਫ ਹੋਇਆ, ਹਰ ਬੰਦੇ ਨਾਲ ਮਤਲਬ ਉਹਦੇ ਤੇ ਮਤਲਬ ਰਹਿਮਤ ਕੀਤੀ ਗਈ।
ਹੂੰ
ਜੇ ਹਿੰਦੂਆਂ ਦੇ ਮੰਦਰ ਆ, ਜੇ ਦਰਬਾਰ ਸਾਹਿਬ ਤੇ ਸੋਨਾ ਚੜਾਇਆ ਗਿਆ, ਇਸੇ ਤਰੀਕੇ ਨਾਲ ਹਿੰਦੂ ਮੰਦਰਾਂ ਤੇ ਵੀ ਚੜਾਇਆ ਗਿਆ। ਇਸੇ ਤਰ੍ਹਾਂ ਜਿਹੜੀ ਸੁਨਹਿਰੀ ਮਸਜਿਦ ਸੀ ਇੱਕ ਇਸ ਦੇ ਵਿੱਚ ਲਾਹੌਰ ਦੇ ਵਿੱਚ, ਉਹ ਸੁਨਹਿਰੀ ਮਸਜਿਦ ਮਸਜਿਦ ਦੀ ਸਰਕਾਰੀ ਖਰਚੇ ਦੇ ਉੱਤੇ ਮੁਰੰਮਤ ਕਰਾਈ ਗਈ, ਉਹਦਾ ਵੀ ਉਹੀ ਸਤਿਕਾਰ ਮਾਣ ਕੀਤਾ ਗਿਆ ਜਿਹੜਾ ਦੂਸਰੇ ਧਰਮ ਅਸਥਾਨਾਂ ਦਾ।
ਹੂੰ ਠੀਕ ਹੈ।
ਇਸੇ ਤਰੀਕੇ ਦੇ ਨਾਲ ਸਾਰੇ ਧਰਮ ਗ੍ਰੰਥਾਂ ਦਾ ਸਤਿਕਾਰ ਹੋਇਆ।
ਹੂੰ
ਮਹਾਰਾਜਾ ਰਣਜੀਤ ਸਿੰਘ ਵੇਲੇ ਇੱਕ ਆਦਮੀ ਕੁਰਾਨ, ਉਸਨੇ ਕੈਲੀਗ੍ਰਾਫਿਸਟ ਸੀ, ਕੈਲੀਗ੍ਰਾਫਿਸਟ ਕਹਿੰਦੇ ਖੁਸ਼ਖਤੀ ਨਾਲ ਲਿਖਣ ਵਾਲਾ, ਉਹ ਕੁਰਾਨ ਲੈ ਕੇ ਆਪਣੇ ਸਿਰ ਦੇ ਉੱਤੇ ਜਾ ਰਿਹਾ ਸੀ। ਉਹਨੇ ਜਦੋਂ ਉਹ ਜਾ ਰਿਹਾ ਸੀ ਨਿਜ਼ਾਮ ਹੈਦਰਾਬਾਦ ਦੇ ਕੋਲ ਵੀ ਉਹ ਮੁਸਲਮਾਨ ਆ, ਇਸ ਦਾ ਮੁੱਲ ਪਾਏਗਾ।
ਹੂੰ
ਤਾਂ ਮਹਾਰਾਜਾ ਰਣਜੀਤ ਸਿੰਘ ਦੀ ਨਿਗਾਹ ਪੈ ਗਈ ਉਸ ਦੇ ਉੱਤੇ। ਉਸਨੇ ਪੁੱਛਿਆ ਆਪਣੇ ਦਰਬਾਰੀਆਂ ਨੂੰ, ਇਹ ਕੌਣ ਆ, ਕਿੱਥੇ ਜਾ ਰਿਹਾ, ਕੀ ਲੈ ਕੇ ਜਾ ਰਿਹਾ? ਉਹਨਾਂ ਨੇ ਦੱਸਿਆ ਜੀ ਮਹਾਰਾਜ ਇਹ ਕੈਲੀਗ੍ਰਾਫਿਸਟ ਆ ਔਰ ਇਸ ਨੇ ਕੁਰਾਨ ਬਹੁਤ ਖੁਸ਼ਖਤੀ ਦੇ ਵਿੱਚ ਲਿਖਿਆ ਔਰ ਬੜਾ ਸਜਾਵਟ ਉਸ ਦੇ ਵਿੱਚ ਪਾਈਆਂ ਵੀਆਂ, ਤੇ ਇਹ ਉੱਥੇ ਜਾ ਰਿਹਾ ਨਿਜ਼ਾਮ ਹੈਦਰਾਬਾਦ ਕੋਲ, ਕਿਉਂਕਿ ਨਿਜ਼ਾਮ ਹੈਦਰਾਬਾਦ ਮੁਸਲਮਾਨ ਆ, ਵੀ ਉਸ ਦਾ ਮੁੱਲ ਪਾਏਗਾ।
ਹੂੰ
ਤਾਂ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਬੁਲਾਇਆ। ਉਸ ਵੇਲੇ ਉਹਨਾਂ ਮਤਲਬ ਕਰੰਸੀ ਦੀ ਵੈਲਿਊ ਦੇ ਮਤਲਬ ਤੁਸੀਂ ਇਮੇਜਿਨ ਕਰੋ, ਇੱਕ ਲੱਖ ਰੁਪਈਆ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਦਿੱਤਾ ਉਸ ਬੰਦੇ ਨੂੰ, ਔਰ ਕੁਰਾਨ ਸ਼ਰੀਫ ਨੂੰ ਬਾਇੱਜ਼ਤ ਉਹਨਾਂ ਉਸੇ ਪ੍ਰੈਕਟਿਸਿਸ ਟ੍ਰੈਡੀਸ਼ਨ ਦੇ ਨਾਲ ਆਪਣੇ ਤੋਸ਼ੇਖਾਨੇ 'ਚ ਰੱਖਿਆ।
ਹੂੰ ਬਿਲਕੁਲ।
ਇਹ ਸੀ ਮਹਾਰਾਜਾ ਰਣਜੀਤ ਸਿੰਘ ਦੀ ਗ੍ਰੇਟਨੈਸ ਤੇ ਗ੍ਰੈਂਡਰ।
ਹੂੰ ਤਾਂ ਤਾਂ ਸਰ, ਜਿੱਥੇ ਇੱਕ ਪਾਸੇ ਤੁਸੀਂ ਪੰਜਾਬ ਦੇ ਵਿੱਚ ਰਹੀਆਂ ਉਹ ਸਿੱਖ ਕਹਾਉਣ ਵਾਲੀਆਂ ਜਿਹੜੀਆਂ ਪਾਰਟੀਆਂ ਸੀ ਉਹਨਾਂ ਦੀ ਸਰਕਾਰਾਂ ਨੂੰ ਤੁਲਨਾ ਤੁਸੀਂ ਕਰ ਰਹੇ ਹੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਨਾਲ, ਤਾਂ ਦੂਜੇ ਪਾਸੇ ਜੋ ਕੁਝ ਕੱਲ ਵਾਪਰਿਆ, ਕੱਲ ਇਹ ਵਾਪਰਿਆ ਕਿ ਜਦੋਂ ਰਣਜੀਤ ਸਿੰਘ ਗੌਹਰ ਹੁਣਾਂ ਨੂੰ ਜਿਹੜਾ ਉਹ ਬਰੀ ਕਰ ਦਿੱਤਾ ਜਾਂਦਾ ਜਾਂ ਕਹਿ ਦਿੱਤਾ ਉਹਨਾਂ ਨੂੰ ਜੋ ਸਜ਼ਾ ਧਾਰਮਿਕ ਬਣਦੀ ਉਹ ਲਗਾ ਕੇ ਉਦੋਂ ਬਾਅਦ ਸ਼ਾਮਲ ਕਰ ਲਿਆ ਜਾਂਦਾ, ਤਾਂ ਉਹ ਦੂਜੇ ਪਾਸੇ ਪਟਨਾ ਸਾਹਿਬ ਤੇ ਜੋ ਪੰਜ ਸਿੰਘ ਸਾਹਿਬਾਨ ਨੇ ਉੱਥੇ ਪੰਜ ਪਿਆਰਿਆਂ ਦੇ ਵੱਲੋਂ ਔਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੋ ਕਿ ਕਾਰਜਕਾਰੀ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ।
ਤੋਂ ਹਾਂ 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 ਹਾਂ
ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਉਹਨਾਂ ਨੂੰ ਜਿਹੜਾ ਤਨਖਾਹੀਆ ਕਰਾਰ ਦਿੱਤਾ ਜਾਂਦਾ। ਕੀ ਇਤਿਹਾਸ ਦੇ ਵਿੱਚ ਅਜਿਹਾ ਪਹਿਲਾਂ ਕਦੇ ਹੋਇਆ? ਤੁਹਾਡੇ ਤੁਸੀਂ ਇਤਿਹਾਸ ਨਾਲ ਬਹੁਤ ਜੁੜੇ ਹੋਏ ਹੋ।
ਕਦੇ ਨਹੀਂ ਹੋਇਆ, ਕਦੇ ਨਹੀਂ ਹੋਇਆ। ਵਾਹਿਗੁਰੂ ਕਰੇ ਨਾ ਹੋਵੇ ਅੱਗੇ ਨੂੰ ਵੀ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਇਨ ਆਲ ਹਿਊਮਿਲਿਟੀ, ਗੁਰੂ ਨੂੰ ਸਮਰਪਿਤ ਹੋ ਕੇ ਕਿ ਮਹਾਰਾਜ ਇਹ ਨਾ ਪਿੱਛੇ ਹੋਇਆ ਨਾ ਅੱਗੇ ਨੂੰ ਹੋਵੇ।
ਹੂੰ
ਇਹ ਕਲੰਕ ਕਲੰਕ ਹਨ ਪੰਥ ਦੇ ਉੱਤੇ, ਇਹ ਕਲੰਕ ਹਨ ਪੰਥ ਦੀਆਂ ਰਹੁ ਰੀਤਾਂ ਦੇ ਉੱਤੇ, ਜਿਹੜੀਆਂ ਬੜੀਆਂ ਸੁਪੀਰੀਅਰ, ਬੜੀਆਂ ਸੇਕਰਡ, ਬੜੀਆਂ ਹਾਈ ਟ੍ਰੈਡੀਸ਼ਨਸ ਹੈਗੀਆਂ, ਜਿਹੜੀਆਂ ਦੁਨੀਆ ਦੇ ਵਿੱਚ ਇੱਕ ਰੋਲ ਮਾਡਲ ਹੈ। ਅੱਜ ਅਸੀਂ ਹਾਸੋ ਹੀਣਾ ਸਾਡਾ ਬਣ ਗਿਆ, ਸਾਡਾ ਮਜ਼ਾਕ ਬਣ ਰਿਹਾ।
ਬਿਲਕੁਲ।
ਇਸ ਕਿਸਮ ਦੀਆਂ ਗੱਲਾਂ ਦੇ ਨਾਲ ਕੋਈ ਬੜਾ ਨਹੀਂ ਹੋ ਰਿਹਾ, ਨਾ ਉਹ ਹੋ ਰਹੇ ਪਟਨੇ ਵਾਲੇ, ਨਾ ਇਹ ਹੋ ਰਹੇ, ਨਾ ਜਿਹੜੇ ਆ ਰਹੇ ਆ ਉਹ ਹੋ ਰਹੇ, ਜਿਨ੍ਹਾਂ ਨੂੰ ਲਿਆਂਦਾ ਜਾ ਰਿਹਾ।
ਹੂੰ ਹੂੰ ਹਾਂ
ਕਿਸ ਕਰਕੇ ਲਿਆਂਦਾ ਜਾ ਰਿਹਾ? ਵੀ ਤੁਸੀਂ ਪ੍ਰਚਾਰ ਕਰੋ। ਇਹਦਾ ਮਤਲਬ ਤੁਸੀਂ ਪ੍ਰਚਾਰ ਕਰ ਨਹੀਂ ਸਕਦੇ, ਤੁਸੀਂ ਪ੍ਰਚਾਰ ਦੇ ਕਾਬਿਲ ਨਹੀਂ। ਤੁਸੀਂ ਉਹਨਾਂ ਨੂੰ ਮਤਲਬ ਜਿਹੜਾ ਝੂਠਾ ਪ੍ਰਚਾਰ ਢੱਡਰੀਆਂ ਵਾਲੇ ਨੇ ਕੀਤਾ ਜਾਂ ਹੋਰਾਂ ਨੇ ਕੀਤਾ, ਉਸ ਨੂੰ ਤੁਸੀਂ ਪ੍ਰਚਾਰ ਸਮਝਦੇ ਹੋ? ਉਹ ਕਿਹੜਾ ਪ੍ਰਚਾਰ, ਕਿਹੜਾ ਕਿਸ ਕਿਸਮ ਦਾ ਪ੍ਰਚਾਰਕ ਆ?
ਹੂੰ
ਬਲੈਕਮੇਲਰ, ਉਹ ਲੋਕਾਂ ਨੂੰ ਇਮੋਸ਼ਨਲੀ ਬਲੈਕਮੇਲ ਕਰਦਾ।
ਕੀ ਲੱਗਦਾ ਵੀ ਲੀਡਰਾਂ ਨੂੰ ਇਹ ਲੱਗ ਰਿਹਾ ਕਿ ਜੇ ਟਕਸਾਲ ਸਾਡੇ ਨਾਲ ਨਹੀਂ ਰਹੀ ਤਾਂ ਕੋਈ ਦੂਜਾ ਬੰਦਾ ਲੈ ਆਇਆ ਜਾਵੇ?
ਟਕਸਾਲ ਦੀ ਕੀ ਮਤਲਬ ਤੁਸੀਂ ਤੋਂ ਮੇਰੀ ਗੱਲ ਸੁਣੋ, ਧੁੰਮੇ ਦਾ ਕੀ ਕਿਰਦਾਰ ਹੈ?
ਦਮਦਮੀ ਟਕਸਾਲ ਦੀ ਗੱਲ। ਹੂੰ
ਧੁੰਮਾ ਸਿੱਖ ਹੈ ਹੀ ਨਹੀਂ, ਧੁੰਮਾ ਸਿੱਖ ਹੈ ਹੀ ਨਹੀਂ। ਧੁੰਮਾ ਬੀਜੇਪੀ ਦਾ ਬੰਦਾ, ਆਰਐਸਐਸ ਦਾ ਬੰਦਾ, ਔਰ ਉੱਥੇ ਜਾ ਕੇ ਉਹ ਕੀ ਕਹਿੰਦੇ ਹੁੰਦੇ ਆ, ਹਿੰਦੂਆਂ ਦਾ ਇਸ਼ਨਾਨ ਕਰ ਰਿਹਾ।
ਹੂੰ
ਸਮਝੇ ਕਿ ਨਹੀਂ? ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਪਸ਼ਟ ਲਫ਼ਜ਼ਾਂ 'ਚ ਲਿਖਿਆ ਵੀ ਅਸੀਂ ਇਸ ਕਿਸਮ ਦੀ ਜਗ੍ਹਾ ਤੇ ਨਹੀਂ ਜਾਣਾ, ਵਰਜਿਤ ਸੀ ਉਸ ਜਗ੍ਹਾ ਤੇ ਜਾਣ ਤੋਂ, ਅਸੀਂ ਉਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ।
ਹੂੰ
ਸਾਡੇ ਲਈ ਇਸ਼ਨਾਨ ਕਰਨ ਲਈ ਗੁਰੂ ਮਹਾਰਾਜ ਨੇ ਸਰੋਵਰ ਬਣਾਏ ਆ, ਅਸੀਂ ਅਸੀਂ ਉੱਥੇ ਹੀ ਸਮਰਪਿਤ ਹੋਣਾ ਜੋ ਗੁਰੂ ਨੇ ਸਾਨੂੰ ਦਿੱਤਾ। ਅਸੀਂ ਗੁਰੂ ਦੇ ਲੜੋਂ ਨਹੀਂ ਲਹਿਣਾ, ਗੁਰੂ ਦੇ ਲੜ ਲੱਗੇ ਰਹਿਣਾ। ਇਹੀ ਸਿੱਖੀ ਹੈ, ਹੋਰ ਹੈ ਸਿੱਖੀ ਕਈ?
ਹੂੰ ਹੂੰ
ਸਮਝੇ ਕਿ ਨਹੀਂ? ਤੋ ਇਸ ਕਿਸਮ ਦੀਆਂ ਕਰਤੂਤਾਂ, ਇਸ ਕਿਸਮ ਦੀਆਂ ਗੈਰ ਸਿੱਖੀ ਨੂੰ ਗੱਲਾਂ ਮਤਲਬ ਪ੍ਰਚਲਿਤ ਕੀਤੀਆਂ ਧੁੰਮੇ ਨੇ, ਔਰ ਇਸੇ ਕਿਸਮ ਦਾ ਉਸ ਦਾ ਕਿਰਦਾਰ ਆ, ਕੋਈ ਕਰੈਕਟਰ ਨਹੀਂ। ਕੇਪੀਐਸ ਗਿੱਲ ਨੂੰ ਆਪਣੇ ਉੱਥੇ ਬੁਲਾ ਕੇ ਉਸਨੇ ਸਨਮਾਨਿਤ ਕੀਤਾ।
ਹੂੰ
ਮਤਲਬ ਇਹ ਲੋਕ ਜਿਹੜੇ ਆ, ਇਹ ਸਿੱਖੀ ਨੂੰ ਸਮਰਪਿਤ ਹੀ ਨਹੀਂ, ਇਹਨਾਂ ਨੂੰ ਸਿੱਖੀ ਦਾ ਅਹਿਸਾਸ ਹੀ ਨਹੀਂ, ਇਹਨਾਂ ਨੂੰ ਸਿੱਖੀ ਦੀ ਜਿਹੜੀ ਪ੍ਰਫੁੱਲਤਾ ਹੈ ਉਸ ਦਾ ਇਹਨਾਂ ਨੂੰ ਅਹਿਸਾਨ ਹੀ ਨਹੀਂ। ਇਹ ਇਹ ਅਹਿਸਾਨ ਫਰਾਮੋਸ਼ ਇਨਸਾਨ ਹੈਗੇ ਆ ਸਾਰੇ ਦੇ ਸਾਰੇ।
ਹੂੰ
ਔਰ ਅੱਜ ਇਹ ਸਿੱਖੀ ਤੋਂ ਬੇਮੁਖ ਹੋਏ ਵੇ ਲੋਕ ਆ, ਔਰ ਜੇ ਸਿੱਖੀ ਤੋਂ ਬੇਮੁਖ ਹੈ, ਸਿੱਖਾਂ ਤੋਂ ਵੀ ਬੇਮੁਖ ਹੋਏ ਆ।
ਹੂੰ ਇੱਕ ਗੱਲ ਹੋਰ ਚੱਲਦੀ ਹੈ, ਕਹਿੰਦੇ ਕਿ ਜਿਹੜੇ ਪਟਨਾ ਸਾਹਿਬ ਤੇ ਹਜ਼ੂਰ ਸਾਹਿਬ ਦੇ ਤਖਤ ਸਾਹਿਬਾਨ ਨੇ ਵੀ ਉਹਨਾਂ ਦੇ ਉੱਤੇ ਬੀਜੇਪੀ ਦਾ ਕਬਜ਼ਾ, ਬੀਜੇਪੀ ਸਾਰਾ ਕੁਝ ਕਰਵਾ ਰਹੀ ਹੈ।
ਹਾਂ, ਬੀਜੇਪੀ ਤਾਂ ਕਰਵਾਏਗੀ, ਉਹ ਕਿਉਂ ਨਾ ਕਰਵਾਉਣ?
ਹੂੰ
ਉਹ ਤੁਹਾਡੇ ਦੁਸ਼ਮਣ ਆ, ਉਹ ਕਰਾਉਣਗੇ ਤੁਹਾਡੇ ਤੋਂ। ਪਰ ਤੁਹਾਡਾ ਆਪਣਾ ਵੀ ਤਾਂ ਕੋਈ ਕਿਰਦਾਰ ਹੈ, ਤੁਹਾਡੀ ਆਪਣੀ ਵੀ ਤਾਂ ਕੋਈ ਵਿਚਾਰ ਹੈ, ਤੁਹਾਡਾ ਆਪਣਾ ਵੀ ਕੋਈ ਇਨਸਾਨੀਅਤ ਹੈ ਤੁਹਾਡੇ 'ਚ।
ਉਹ ਤਾਂ ਕਰਾਉਣਗੇ, ਉਹ ਕਿਉਂ ਨਾ ਕਰਾਉਣ? ਉਹ ਤੁਹਾਡੇ ਦੁਸ਼ਮਣ ਆ, ਉਹ ਤੁਹਾਡੇ ਮਿੱਤਰ ਤਾਂ ਨਹੀਂ, ਤੁਹਾਡੇ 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 ਨਾਲ ਉਹਨਾਂ ਦਾ ਕੋਈ ਹੈ ਤਾਂ ਨਹੀਂ ਸਿੰਪਥੀ, ਉਹ ਤਾਂ ਕਰਾਉਣਗੇ। ਪਰ ਤੁਸੀਂ ਕਿਉਂ ਕਰ ਰਹੇ ਹੋ? ਤੁਸੀਂ ਗੁਨਾਹਗਾਰ ਹੋ, ਉਹ ਨਹੀਂ ਗੁਨਾਹਗਾਰ, ਤੁਸੀਂ ਗੁਨਾਹਗਾਰ ਹੋ।
ਕੀ ਲੱਗਦਾ ਮੌਕਾ ਦਿੱਤਾ ਗਿਆ ਫਿਰ ਉਹਨਾਂ ਨੂੰ ਇਸ ਹੱਦ ਤੱਕ ਜਾਣ ਦਾ?
ਕੀ ਕੀ ਮੌਕਾ ਕਾਹਦਾ ਦਿੱਤਾ?
ਵੀ
ਉਹ ਸਵਾਰਥੀ ਲੋਕ ਆ, ਸੈਲਫਿਸ਼ ਲੋਕ ਆ, ਸੈਲਫ ਨਾਲ ਓਰੀਐਂਟਡ ਹੈਗੇ ਆ ਉਹ ਲੋਕ। ਆਵੇਂ ਛੋਟੀਆਂ ਛੋਟੀਆਂ ਫੇਵਰਸ ਦੇ ਲਈ ਉਸ ਕਿਸਮ ਦੀਆਂ ਪੱਗਾਂ ਬੰਨ੍ਹ ਲੈਣੀਆਂ। ਉਹ ਹੁਣ ਮਤਲਬ ਤੁਸੀਂ ਕਹੋ ਤੋਂ ਜਾ ਕੇ ਕੋਈ ਨਾ ਕੋਈ ਉਹ ਮਤਲਬ ਜੋ ਵੀ ਆਰ ਐਸ ਐਸ ਦੀਆਂ ਫੰਕਸ਼ਨ ਹੁੰਦੇ ਉੱਥੇ ਚਲੇ ਜਾਂਦੇ ਆ।
ਨਹੀਂ, ਹੁਣ ਇਹ ਦੋਸ਼ ਵੀ ਉਹ ਲਾਉਂਦੇ ਨੇ ਨਾ ਜਿਨ੍ਹਾਂ ਦਾ ਹੁਣ ਲੰਬਾ ਸਮਾਂ ਗੱਠਜੋੜ ਰਿਹਾ, ਸਰਕਾਰਾਂ ਚਲਾਈਆਂ ਉਹਨਾਂ ਨੇ ਮਿਲ ਕੇ।
ਹਾਂ, ਸਰਕਾਰਾਂ ਕਿਹੜੀਆਂ ਸਰਕਾਰਾਂ, ਕਿਸ ਦੀਆਂ ਸਰਕਾਰਾਂ?
ਹੂੰ
ਕੀ ਸਰਕਾਰੇ ਖਾਲਸਾ ਚਲਾਈਆਂ? ਕੀ ਗੁਰੂ ਨੂੰ ਸਮਰਪਿਤ ਹੋ ਕੇ ਸਰਕਾਰਾਂ ਚਲਾਈਆਂ? ਕੀ ਮਨੁੱਖਤਾ ਨੂੰ ਸਮਰਪਿਤ ਹੋ ਕੇ ਚਲਾਈਆਂ?
ਹੂੰ
ਕੀ ਗਰੀਬਾਂ ਦੇ ਗਰੀਬਾਂ ਦੇ ਨੂੰ ਉੱਪਰ ਉੱਠਣ ਲਈ, ਉਹਨਾਂ ਦੇ ਉਹਨਾਂ ਦੇ ਉੱਤੇ ਕਿਸੇ ਕਿਸਮ ਦਾ ਪਰਉਪਕਾਰ ਕਰਨ ਲਈ ਸਰਕਾਰਾਂ ਚਲਾਈਆਂ?
ਹੂੰ
ਸਰਕਾਰਾਂ ਚਲਾਈਆਂ ਆਪਣੇ ਆਪ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੇ ਆਪ ਨੂੰ ਪ੍ਰਫੁੱਲਤ ਕਰਨ ਲਈ, ਨਾ ਕਿ ਪੰਥ ਨੂੰ, ਨਾ ਕਿ ਗਰੀਬਾਂ ਨੂੰ, ਨਾ ਕਿ ਆਮ ਲੋਕਾਂ ਨੂੰ।
ਹੂੰ ਹੂੰ ਅਕਾਲੀ ਅਕਾਲੀ ਲੀਡਰ ਦੀ ਪਰਿਭਾਸ਼ਾ ਤੁਸੀਂ ਕੀ ਸਮਝਦੇ ਹੋ?
ਸੋ ਇਹ ਅਕਾਲੀ ਲੀਡਰ ਜਿਹੜਾ ਅਕਾਲ ਪੁਰਖ ਨੂੰ ਸਮਰਪਿਤ ਹੈ, ਜੋ ਗੁਰੂ ਨੂੰ ਸਮਰਪਿਤ ਹੈ, ਜੋ ਪੰਥ ਨੂੰ ਸਮਰਪਿਤ ਹੈ, ਸਮਝੇ ਨਹੀਂ?
ਹੂੰ
ਜਿਹੜਾ ਪੰਥ ਨੂੰ ਸਮਰਪਿਤ ਆ ਉਹ ਹੀ ਅਕਾਲੀ ਹੋ ਸਕਦਾ।
ਹੂੰ
ਜਿਹੜਾ ਆਪਣੇ ਆਪ ਨੂੰ ਸਮਰਪਿਤ ਆ, ਆਪਣੇ ਪਰਿਵਾਰ ਨੂੰ ਸਮਰਪਿਤ ਆ, ਉਹ ਅਕਾਲੀ ਨਹੀਂ ਹੋ ਸਕਦਾ, ਉਹ ਅਕਾਲੀ ਹੈ ਹੀ ਨਹੀਂ।
ਜਿਹੜੀ ਹੂੰ
ਜਿਹੜਾ ਅਕਾਲ ਪੁਰਖ ਦੇ ਨਾਲ ਨਹੀਂ ਰੁੱਝਿਆ ਹੋਇਆ, ਉਹ ਕਿਸ ਤਰੀਕੇ ਨਾਲ ਅਕਾਲੀ ਹੋ ਸਕਦਾ? ਆਪਣੇ ਆਪ ਨੂੰ ਜੋ ਮਰਜ਼ੀ ਅਕਾਲੀ ਕਹੀ ਜਾਓ, ਉਹ ਕਿਹੜੇ ਅਕਾਲੀ ਹੈ? ਤੋ ਅੱਜ ਜ਼ਰੂਰਤ ਹੈ, ਅੱਜ ਜਿਹੜਾ ਪੰਥ ਆ ਉਹ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਦੁਖਾਂਤ ਚ ਦੀ ਗੁਜ਼ਰ ਰਿਹਾ। ਉਹ ਆ ਜੋ ਕੁਝ ਹੋ ਰਿਹਾ, ਉੱਧਰਲੇ ਜਥੇਦਾਰ ਇੱਧਰਲੇ ਜਥੇਦਾਰ ਇਹ ਪੰਥ ਨੂੰ ਟੌਰਚਰ ਕਰ ਰਹੇ।
ਹੂੰ
ਮਤਲਬ ਕੀ ਰਾਈਟ ਆ ਤੁਸੀਂ ਪੰਥ ਨੂੰ ਇਸ ਦੁਖਦਾਈ ਅਵਸਥਾ ਦੇ ਵਿੱਚ ਦੀ ਗੁਜ਼ਾਰ ਰਹੇ ਹੋ? ਤੁਹਾਡਾ ਕੀ ਰਾਈਟ ਆ? ਤੁਸੀਂ ਟੌਰਚਰ ਕਰ ਰਹੇ ਹੋ ਸਿੱਖਾਂ ਨੂੰ, ਤੁਸੀਂ ਟੌਰਚਰ ਤੁਸੀਂ ਸਿੱਖਾਂ ਨੂੰ ਇੱਕ ਕੈਪਟਿਵ ਬਣਾ ਕੇ ਉਹਨਾਂ ਨੂੰ ਟੌਰਚਰ ਕਰ ਰਹੇ ਹੋ। ਤੁਸੀਂ ਗੁਨਾਹਗਾਰ ਹੋ, ਤੁਸੀਂ ਤੁਸੀਂ ਮਾਫੀਆਂ ਮੰਗੋ, ਪੰਥ ਤੋਂ ਮਾਫੀਆਂ ਮੰਗੋ। ਤੋ ਇਸ ਕਿਸਮ ਦੀਆਂ ਜਿਹੜੀਆਂ ਇਹ ਹਰਕਤਾਂ ਹੋ ਰਹੀਆਂ, ਇਸ ਦੇ ਨਾਲ ਪੰਥ 'ਚ ਜੋੜਿਆ ਜਾ ਰਿਹਾ, ਪੰਥ ਨੂੰ ਬਹੁਤ ਤਕਲੀਫ ਹੋ ਰਹੀ ਹੈ, ਦੁੱਖ ਹੋ ਰਿਹਾ, ਔਰ ਉਸ ਦੁੱਖ ਦਾ ਮਤਲਬ ਜਿਹੜਾ ਅਹਿਸਾਸ ਆ ਇਹਨਾਂ ਲੋਕਾਂ ਨੂੰ ਨਹੀਂ ਹੈ।
ਹੂੰ
ਇਹਨਾਂ ਲੋਕਾਂ ਨੂੰ ਆਪਣਾ ਸਵਾਰਥ ਆ, ਮੈਂ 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 ਇਹਨਾਂ ਦੇ ਵਿੱਚ ਬੜੀ ਵੀ ਹੈ, ਹਉਮੈ ਬੜੀ ਵੀ ਹੈ।
ਇੱਕ ਅਕਾਲੀ ਦਲ ਦੇ ਲਈ ਭਰਤੀਆਂ ਚੱਲ ਰਹੀਆਂ ਨੇ ਢਿੱਲੋਂ ਸਾਹਿਬ, ਉਹ ਜਿਹੜੀਆਂ ਭਰਤੀਆਂ ਚੱਲ ਰਹੀਆਂ ਦੋ, ਇੱਕ ਤਾਂ ਅਕਾਲੀ ਦਲ ਜੋ ਕਾਬਜ਼ ਧਿਰ ਹੈਗੀ ਆ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਹੋਣਾ ਦਾ ਧੜਾ, ਉਹਨੇ ਵੀ ਭਰਤੀ ਕੀਤੀ। ਦੂਜੇ ਪਾਸੇ ਭਰਤੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਜਿਹੜਾ ਬਾਅਦ ਜੋ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਉਹ ਚੋਂ ਪੰਜ ਮੈਂਬਰ ਹੈਗੇ, ਉਹ ਵੀ ਕਰ ਰਹੇ ਨੇ।
ਹੂੰ ਹੂੰ
ਤੁਹਾਨੂੰ ਇਹਨਾਂ ਦੋਵਾਂ ਪਾਰਟ ਦੋਵੇਂ ਧੜਿਆਂ ਦੇ ਵਿੱਚੋਂ ਕਿਸੇ ਦਾ ਭਵਿੱਖ ਲੱਗਦਾ?
ਦੇਖੋ, ਮੈਂ ਤਾਂ ਇਹ ਕਹਿਣਾ ਵੀ ਜਿਹੜੇ ਪਹਿਲੇ ਜਥੇਦਾਰ ਸੀ ਉਹ ਚੰਗਾ ਕੰਮ ਕਰ ਰਹੇ ਸੀ, ਉਹਨਾਂ ਨੇ ਇੱਕ ਕਮੇਟੀ ਬਣਾਤੀ ਸੀ ਦੋਨਾਂ ਧਿਰਾਂ ਦੇ ਵਿੱਚੋਂ ਬੰਦੇ ਲੈ ਕੇ, ਉਸੇ ਦੇ ਮੁਤਾਬਕ ਜੇ ਭਰਤੀ ਹੋ ਜਾਂਦੀ ਤਾਂ ਠੀਕ ਸੀ, ਕੁਛ ਹੱਦ ਤੱਕ ਠੀਕ ਸੀ।
ਹੂੰ
ਬਾਕੀ ਤਾਂ ਉਹਦਾ ਜਿਹੜੀ ਵੀ ਭਰਤੀ ਜਿਹੜੇ ਲੋਕ ਹੋਣਗੇ ਸੀ ਉਹਨਾਂ ਦੀਆਂ ਉਹਨਾਂ ਦੀਆਂ ਜੋ ਵੀ ਕਾਰਵਾਈਆਂ ਸੀ ਉਸ ਤੋਂ ਅਸੈਸ ਹੋਣਾ ਸੀ। ਪਰ ਅੱਜ ਤਾਂ ਸਾਰੀਆਂ ਕਰਤੂਤਾਂ ਨੰਗੀਆਂ ਹੋ ਗਈਆਂ।
ਹੂੰ
ਕੌਣ ਕਿਸੇ ਨੂੰ ਕਹੇ ਕੌਣ ਹੈ ਸਾਡਾ ਰਾਖਾ, ਕੌਣ ਕਹੇ ਕੌਣ ਪੰਥ ਦਾ ਰਾਖਾ। ਸ਼ਰਮ ਹਿਆ ਹੋਣੀ ਚਾਹੀਦੀ ਆ ਇਹਨਾਂ ਸਾਰੇ ਲੋਕਾਂ ਨੂੰ। ਇਹਨਾਂ ਲੋਕਾਂ ਨੂੰ ਮਤਲਬ ਮੈਂ ਸਮਝਦਾ ਪੰਥ ਦਾ ਕੋਈ ਅਧਿਕਾਰ ਨਹੀਂ ਹੈ। ਪੰਥ ਨੂੰ ਟੌਰਚਰ ਕਰ ਰਹੇ ਆ, ਪੰਥ ਨੂੰ ਪਰੇਸ਼ਾਨ ਕਰ ਰਹੇ ਆ, ਪੰਥ ਨੂੰ ਦੁਖਦਾਈ ਕਰ ਰਹੇ ਆ ਇਹ ਲੋਕ ਜੋ ਹੈਗੇ ਆ।
ਹੂੰ
ਹਰ ਇਹਨਾਂ ਦਾ ਐਕਟ ਜਿਹੜਾ ਹੈ ਉਹ ਇਸ ਕਿਸਮ ਦੀ ਮਤਲਬ ਚੀਜ਼ ਦੇ ਨਾਲ ਬੱਝਿਆ ਹੋਇਆ।
ਪਰ ਜਦੋਂ ਢਿੱਲੋਂ ਸਾਹਿਬ ਕਿਤੇ ਇਤਿਹਾਸ ਦੇ ਵਿੱਚ ਇਹੋ ਜਿਹਾ ਕੋਈ ਸਿਚੁਏਸ਼ਨ ਬਣੀ ਕਿ ਪੰਥ ਬਹੁਤ ਦੁਵਿਧਾ ਦੇ ਵਿੱਚ ਹੈ, ਪੰਥ ਦੇ ਵਿੱਚ ਉਹੋ ਜਿਹੇ ਲੀਡਰ ਉਵੇਂ ਨਹੀਂ ਮਿਲ ਰਹੇ ਜਾਂ ਸੰਸਥਾਵਾਂ ਉਵੇਂ ਕਾਬਜ ਨੇ, ਤੁਸੀਂ ਇਤਿਹਾਸ ਚੋਂ ਕਿਵੇਂ ਵੇਖਦੇ ਹੋ ਵੀ ਉਹਨਾਂ ਨੂੰ ਫਿਰ ਬਾਹਰ ਕਿੱਦਾਂ ਕੱਢਿਆ ਗਿਆ?
ਹਾਂ ਹੂੰ ਦੇਖੋ, ਬਾਹਰ ਆਪਣੇ ਆਪ ਪ੍ਰੋਸੈਸ ਆਫ ਹਿਸਟਰੀ ਹੁੰਦਾ, ਇਸ ਨੂੰ ਕਹਿੰਦੇ ਅੰਗਰੇਜ਼ੀ ਦੇ ਵਿੱਚ।
ਠੀਕ ਹੈ।
ਉਸ ਪ੍ਰੋਸੈਸ ਆਫ ਹਿਸਟਰੀ ਦੇ ਵਿੱਚ ਆਪੇ ਆਪ ਐਲੀਮੀਨੇਟ ਹੋ ਜਾਣਗੇ। ਆਪ ਦੇਖੋ ਜਿਹੜੀ ਪਿਛਲੀ ਇਲੈਕਸ਼ਨ ਹੋਈ ਜਿੱਥੇ ਆਮ ਪਾਰਟੀ ਜਿੱਤੀ, ਜੇ ਉਦੋਂ ਵੀ ਗੁਨਾਹਗਾਰ ਪਾਰਟੀ ਹੈ, ਜਿਤਨੇ ਇਸ ਪਾਰਟੀ ਨੇ ਇਸ ਚੀਫ ਮਿਨਿਸਟਰ ਨੇ ਗੁਨਾਹ ਕੀਤੇ ਆ ਉਹਨੇ ਪਿਛਲਿਆਂ ਨੂੰ ਅੱਗੇ ਸਰਪਾਸ ਕਰ ਗਿਆ।
ਹੂੰ
ਹੁਣ ਇਹ ਖਤਮ ਹੋ ਜਾਏਗਾ, ਇਹ ਇਹਦਾ ਲਾਸਟ ਹੈਗਾ, ਸਮਝੇ ਕਿ ਨਹੀਂ? ਜਿਹੜੀ ਆਉਣ ਵਾਲੀ ਇਲੈਕਸ਼ਨ ਚ ਐਲੀਮੀਨੇਟ ਹੋ ਜਾਏਗਾ।
ਹੂੰ
ਇਸ ਪ੍ਰੋਸੈਸ ਆਫ ਐਲੀਮੀਨੇਸ਼ਨ ਦੇ ਵਿੱਚ ਹੀ ਜਿਹੜੇ ਇਸ ਕਿਸਮ ਦੇ ਲੀਡਰ ਆ, ਇਸ ਕਿਸਮ ਦੀਆਂ ਆਰਗੇਨਾਈਜੇਸ਼ਨ ਜਾਂ ਪਾਰਟੀਆਂ ਆਪਣੇ ਆਪ ਖਤਮ ਹੋ ਜਾਣਗੀਆਂ। ਇਤਿਹਾਸ ਦਾ ਇੱਕ ਇਹ ਪ੍ਰੋਸੈਸ ਹੈ, ਜਿਸ ਪ੍ਰੋਸੈਸ ਦੇ ਵਿੱਚ ਜੋ ਬੰਦਾ ਸੱਚਾ ਸੁੱਚਾ ਇਮਾਨਦਾਰ ਆਪਣੇ ਚੰਗੇ ਕਿਰਦਾਰ ਵਾਲਾ ਚੰਗੀਆਂ ਮਤਲਬ ਵਡਮੁੱਲੀਆਂ ਟ੍ਰੈਡੀਸ਼ਨ ਪ੍ਰੈਕਟਿਸਿਸ ਨੂੰ ਕਰਦਾ, ਉਹ ਆਪਣੇ ਆਪ ਉਸ ਨੂੰ ਲੋਕ ਐਕਨੋਲਜ ਕਰ ਲੈਣਗੇ, ਰੈਕਗਨਾਈਜ਼ ਕਰ। ਇਹਨਾਂ ਨੇ ਆਪਣੇ ਆਪ ਨੂੰ ਤਾਂ ਦੋ ਤਿੰਨ ਸਾਲ 'ਚ ਹੀ ਐਕਸਪੋਜ਼ ਕਰ ਲਿਆ, ਜਿਹੜੀ ਹੁਣ ਵਾਲੀ ਪਾਰਟੀ ਆਮ ਪਾਰਟੀ, ਸਮਝੇ ਕਿ ਨਹੀਂ? ਕਿਸ ਤਰੀਕੇ ਨਾਲ ਕੇਜਰੀਵਾਲ ਤੇ ਭਗਵੰਤ ਮਾਨ ਪੰਜਾਬ ਨੂੰ ਲੁੱਟ ਰਿਹਾ।
ਠੀਕ ਹੈ।
ਪੰਜਾਬ ਕਿੰਨਾ ਗਰੀਬ ਹੋ ਚੁੱਕਿਆ ਹੈ, ਅੱਧ ਤੋਂ ਜ਼ਿਆਦਾ ਗਰੀਬੀ ਪੰਜਾਬ ਦੇ ਵਿੱਚ ਸਿੱਖ ਕਮਿਊਨਿਟੀ ਦੇ ਵਿੱਚ, ਔਰ ਤੂੰ ਸਿੱਖਾਂ ਦਾ ਉਜਾੜਾ ਕਰ ਰਿਹਾ, ਹਰ ਸਟੈਪ ਤੇਰਾ ਸਿੱਖਾਂ ਨੂੰ ਉਜਾੜੇ ਕਰਨ ਵਾਲਾ, ਸਮਝੇ ਕਿ ਨਹੀਂ?
ਹੂੰ ਹੂੰ
ਤੋ ਉਸ ਦੇ ਨਾਲ ਕਿੰਨੀਆਂ ਮਰਜ਼ੀ ਤੁਸੀਂ ਐਡਵਰਟਾਈਜ਼ਮੈਂਟ ਦੇ ਲਓ, ਕਿੰਨੇ ਮਰਜ਼ੀ ਤੁਸੀਂ ਇਤਿਹਾਸ ਦੇ ਇਸ਼ਤਿਹਾਰ ਦੇ ਲਓ, ਕਿੰਨੇ ਮਰਜ਼ੀ ਤੁਸੀਂ ਜਿੰਨੀਆਂ ਮਰਜ਼ੀ ਐਡਸ ਤੁਸੀਂ ਬਾਈ ਕਰਕੇ ਕਰੋੜਾਂ ਅਰਬਾਂ ਖਰਬਾਂ ਰੁਪਈਆ ਖਰਚ ਕਰ ਲਓ, ਉਹਦਾ ਕੋਈ ਅਸਰ ਨਹੀਂ। ਉਹਦਾ ਪਹਿਲਾਂ ਬਾਦਲ ਸਾਹਿਬ ਨੇ ਵੀ ਕੀਤੇ ਆ, ਹੁਣ ਇਹ ਵੀ ਉਦੋਂ ਉਹਦੀ ਕਸਰ ਵੀ ਪੂਰੀ ਕਰ ਰਿਹਾ, ਸਮਝੇ ਕਿ ਨਹੀਂ?
ਹੂੰ
ਉਸ ਦੇ ਨਾਲ ਕੀ ਅਸਰ ਹੋ ਰਿਹਾ ਮੈਨੂੰ ਦੱਸੋ, ਕਿੱਥੇ ਅਸਰ ਹੋਇਆ, ਕਿੱਥੇ ਲੋਕ ਉਸ ਗੱਲ ਤੋਂ ਇੰਪ੍ਰੈਸ ਹੋਏ ਆ? ਇਹ ਸਮਝਣ ਦੀ ਲੋੜ ਆ। ਦੁਨੀਆ ਦੇ ਵਿੱਚ ਜਿਹੜੇ ਲੋਕ ਆ ਕੁਛ ਦੇਰ ਲਈ ਤਾਂ ਤੁਹਾਨੂੰ ਬਰਦਾਸ਼ਤ ਕਰਦੇ ਆ, ਪਰ ਕੁਛ ਦੇਰ ਤੋਂ ਬਾਅਦ ਉਹਨਾਂ ਦਾ ਸਬਰ ਦਾ ਪਿਆਲਾ ਟੁੱਟ ਜਾਂਦਾ। ਅੱਜ ਸਿੱਖਾਂ ਦਾ ਸਬਰ ਦਾ ਪਿਆਲਾ ਟੁੱਟ ਚੁੱਕਿਆ।
ਹੂੰ
ਜਿਹੜੇ ਲੋਕ ਕਿਸ ਤਰੀਕੇ ਨਾਲ ਉਹ ਤੁਹਾਡੇ ਕਿਰਦਾਰ ਤੋਂ ਤੁਹਾਨੂੰ ਅਸੈਸ ਕਰਨਗੇ, ਤੁਹਾਡੇ ਐਕਸ਼ਨ ਤੋਂ ਤੁਹਾਨੂੰ ਅਸੈਸ ਕਰਨਗੇ, ਨਾ ਕਿ ਤੁਹਾਡੀਆਂ ਸਟੇਟਮੈਂਟਾਂ ਤੋਂ, ਨਾ ਕਿ ਤੁਹਾਡੀਆਂ ਸਪੀਚਸ ਤੋਂ। ਕਿਰਦਾਰ ਵੱਡਾ, ਸਪੀਚ ਵੱਡੀ ਨਹੀਂ। ਕਿਰਦਾਰ ਵੱਡਾ ਆ, ਐਡਵਰਟਾਈਜ਼ਮੈਂਟ ਵੱਡੀਆਂ ਨਹੀਂ ਹੈ। ਹਰ ਹਰ ਜਿਹੜਾ ਇਨਸਾਨ ਆ, ਛੋਟੇ ਤੋਂ ਛੋਟਾ, ਉਹ ਕਿਰਦਾਰ ਨਾਲ ਜੱਜ ਕਰਦਾ। ਗੁਰੂ ਨਾਨਕ ਨੇ ਕਿਰਦਾਰ ਦੇ ਉੱਤੇ ਜ਼ੋਰ ਦਿੱਤਾ, ਸਮਝੇ ਕਿ ਨਹੀਂ?
ਜੀ।
ਆਪਣਾ ਕੈਰੈਕਟਰ ਬਿਲਡ ਕਰੋ, ਕੌਮ ਦਾ ਕੈਰੈਕਟਰ ਬਿਲਡ ਕਰੋ, ਤਾਂ ਹੀ ਇਤਿਹਾਸ ਸਿਰਜਿਆ ਜਾਏਗਾ, ਤਾਂ ਹੀ ਗੁਰੂਆਂ ਨੇ ਇਤਿਹਾਸ ਸਿਰਜਿਆ। ਗੁਰੂਆਂ ਦੇ ਕੋਲ ਕਿਹੜੀਆਂ ਫੌਜਾਂ ਸੀਗੀਆਂ, ਗੁਰੂਆਂ ਦੇ ਕੋਲ ਕਿਹੜੇ ਹਥਿਆਰ ਸੀ, ਗੁਰੂਆਂ ਦੇ ਕੋਲ ਕਿਹੜੇ, ਉਹਨਾਂ ਦਾ ਕਿਰਦਾਰ ਹੀ ਇਤਨਾ ਬੜਾ ਸੀ, ਇਤਨਾ ਬੜਾ ਕੈਰੈਕਟਰ ਸੀ ਜਿਸ ਦੇ ਉੱਤੇ ਕੋਈ ਉਂਗਲੀ ਨਹੀਂ ਸੀ ਕਰ ਸਕਦਾ।
ਹੂੰ ਹੂੰ
ਦੁਸ਼ਮਣ ਵੀ ਦੁਸ਼ਮਣ ਵੀ ਸਤਿਕਾਰ ਕਰਦੇ ਸੀ ਉਹਨਾਂ ਦਾ। ਉਹਨਾਂ ਨੂੰ ਦੁਸ਼ਮਣਾਂ ਨੇ ਵੀ ਲਾਈਟਲੀ ਨਹੀਂ ਲਿਆ। ਕਿਸ ਤਰੀਕੇ ਨਾਲ? ਬਗੈਰ ਕਿਸੇ ਸਾਧਨ ਤੋਂ, ਕੋਈ ਸਾਧਨ ਨਹੀਂ, ਨਾ ਕੋਈ ਪੈਸਾ, ਨਾ ਕੋਈ ਰਿਸੋਰਸ, ਨਾ ਕੋਈ ਫੌਜ, ਨਾ ਕੋਈ ਹਥਿਆਰ, ਬਾਵਜੂਦ ਇਸ ਗੱਲ ਦੇ ਇੱਕ ਨਵਾਂ ਰਾਜ ਜਿਹੜਾ, ਔਰ ਉਹ ਵੀ ਵਿਲੱਖਣ ਰਾਜ, ਨਵਾਂ ਵਿਲੱਖਣ ਰਾਜ ਦੁਨੀਆ ਦੇ ਵਿੱਚ ਦੇ ਕੇ ਚਲੇ ਗਏ।
ਹੂੰ ਹੂੰ
ਔਰ ਉਸ ਨੂੰ ਅੱਜ ਸਿੱਖੀ ਨਹੀਂ, ਸਾਰੀ ਦੁਨੀਆ ਯਾਦ ਕਰਦੀ ਹੈ। ਉਹ ਇੱਕ ਐਸਾ ਗ੍ਰੰਥ ਦੇ ਗਏ ਜਿਸ ਦਾ ਸਾਨੀ ਕੋਈ ਹੈ ਹੀ ਨਹੀਂ।
ਹੂੰ
ਇੱਕ ਹੀ ਗ੍ਰੰਥ ਹੈ ਦੁਨੀਆ ਦੇ, ਮਤਲਬ ਸਾਰੇ ਸਪਿਰਚੁਅਲ ਵਰਲਡ ਦੇ ਵਿੱਚ, ਜਿਹੜਾ ਰਿਟਨ ਟ੍ਰੈਡੀਸ਼ਨ ਤੇ ਬੇਸਡ ਹੈ। ਬਾਕੀ ਸਾਰੇ ਦੇ ਸਾਰੇ ਜਿਹੜੇ ਜਿੰਨੇ ਸਪਿਰਚੁਅਲ ਗ੍ਰੰਥ ਆ, ਓਰਲ ਟ੍ਰੈਡੀਸ਼ਨ ਤੇ, ਉਸ ਉਹਨਾਂ ਦੀ ਕੋਈ ਔਥੈਂਟਿਸਿਟੀ ਨਹੀਂ, ਕੋਈ ਇੰਟੈਗ੍ਰਿਟੀ ਨਹੀਂ, ਕੋਈ ਆਥਰਸ਼ਿਪ ਨਹੀਂ। ਇੱਕੋ ਹੀ ਗ੍ਰੰਥ ਆ ਜਿਸ ਦੀ ਔਥੈਂਟਿਸਿਟੀ ਆ, ਜਿਸ ਦੀ ਇੰਟੈਗ੍ਰਿਟੀ ਆ, ਜਿਸ ਦੀ ਆਥਰਸ਼ਿਪ ਹੈਗੀ ਹੈ ਰਿਟਨ ਟ੍ਰੈਡੀਸ਼ਨ ਤੇ। ਕਿੱਡੀਆਂ ਚੀਜ਼ਾਂ ਤੁਹਾਨੂੰ ਦੇ ਕੇ ਤੁਸੀਂ ਉਹਦਾ ਮੁੱਲ ਹੀ ਨਹੀਂ ਪਾਇਆ ਕਿ ਤੁਸੀਂ ਉਸ ਜੋਗੇ ਹੈ ਨਹੀਂ, ਤੁਹਾਡਾ ਕੱਦ ਕਾਠ ਉਸ ਦੇ ਲੈਵਲ ਦਾ ਹੈ ਨਹੀਂ।
ਹੂੰ
ਤੋ ਇਸ ਕਰਕੇ ਇਹ ਜਿਹੜੇ ਲੋਕ ਹੈ ਖਿਲਵਾੜ ਕਰ ਰਹੇ ਔਰ ਇਹ ਬਹੁਤ ਵੱਡਾ ਗੁਨਾਹ ਤੇ ਪਾਪ ਕਰ ਰਹੇ ਆ, ਜਿਸ ਦਾ ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪਏਗਾ ਔਰ ਇਹਨਾਂ ਦੇ ਨਾਲ ਜਿਹੜੇ ਲੱਗੇ ਆ ਉਹ ਵੀ ਭੁਗਤਣਗੇ।
ਢਿੱਲੋਂ ਸਾਹਿਬ, ਜਦੋਂ ਲੋਕ, ਖਾਸ ਕਰਕੇ ਲੋਕ ਕਹਿ ਦਿੰਦੇ ਆ ਕਿ ਜੇ ਇਹ ਲੀਡਰਸ਼ਿਪ ਕਾਬਿਲ ਨਹੀਂ ਹੈਗੀ, ਇਹ ਲੀਡਰਸ਼ਿਪ ਅਗਵਾਈ ਕਰਨ ਦੇ ਯੋਗ ਨਹੀਂ ਹੈਗੀ, ਹਾਲਾਂਕਿ ਅਕਾਲ ਤਖਤ ਸਾਹਿਬ ਨੇ ਵੀ ਕਹਿਤਾ, ਤਾਂ ਫਿਰ ਕਿ ਇਹ ਨਹੀਂ ਤਾਂ ਕੀ ਲੱਗਦਾ ਕਿ ਨਵੀਂ ਲੀਡਰਸ਼ਿਪ ਆਉਣੀ ਚਾਹੀਦੀ ਫਿਰ?
ਹੂੰ ਹਾਂ, ਆਫ ਕੋਰਸ, ਆਫ ਕੋਰਸ। ਦੇਖੋ, ਦੁਨੀਆ ਦੇ ਵਿੱਚ ਜਿਹੜੀ ਆਦਮੀ ਕਿਸੇ ਮਤਲਬ ਅਹੁਦੇ ਨਾਲ ਚਿੰਬੜਿਆ ਨਾ ਰਹੇ, ਜੇ ਅਹੁਦੇ ਦੇ ਉਹ ਕਾਬਲ ਨਹੀਂ, ਉਹਨੂੰ ਆਪ ਹੀ ਪਿੱਛੇ ਹਟ ਜਾਣਾ ਚਾਹੀਦਾ, ਕਿਸੇ ਹੋਰ ਨੂੰ ਓਪਰਚੁਨਿਟੀ ਦੇਣੀ ਚਾਹੀਦੀ।
ਹੂੰ
ਹੁਣ ਇਹੀ ਤਾਂ ਹੈ ਨਹੀਂ ਵੀ ਸੁਖਬੀਰ ਬਾਦਲ ਨੇ ਹੀ ਲੀਡਰ ਬਣਨਾ।
ਹੂੰ
ਜੇ ਉਹਦੇ ਪਿਤਾ ਫੇਲ ਹੋ ਗਿਆ ਟੋਟਲੀ, ਹਰ ਪਹਿਲੂ ਤੋਂ ਫੇਲ ਹੋ ਗਿਆ।
ਹੂੰ
ਇਸੇ ਤਰੀਕੇ ਦੇ ਨਾਲ ਹੁਣ ਜੇ ਤੁਸੀਂ ਦੇਖੋ ਆ ਜਿਹੜਾ ਹੈਗਾ ਹੁਣ ਦਾ ਚੀਫ ਮਿਨਿਸਟਰ, ਇਹਦੇ ਪੱਲੇ ਕੀ ਹੈ ਵਿਚਾਰੇ ਦੇ? ਕੱਖ ਨਹੀਂ।
ਸਵਾਏ ਐਵੇਂ ਘਾਹ ਘਾਹ ਕਰੀ ਜਾਣਾ, ਮਤਲਬ ਉਹਦੀ ਕੋਈ ਮਤਲਬ ਹੈ? ਕੋਈ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਜਿਨ੍ਹਾਂ ਦਾ ਕੋਈ ਜਿਨ੍ਹਾਂ ਦਾ ਕੋਈ ਅਸਰ ਹੀ ਨਹੀਂ ਲੋਕਾਂ ਦੇ ਉੱਤੇ, ਸਮਝੇ ਕਿ ਨਹੀਂ? ਤੋ ਇਸੇ ਤਰੀਕੇ ਨਾਲ ਇਹ ਲੀਡਰਸ਼ਿਪ ਹੈਗੀ ਸੁਖਬੀਰ ਬਾਦਲ ਦੀ।
ਹੂੰ
ਆਮ ਆਪ ਆਪੇ ਹੀ ਬਣ ਜਾਣਾ, ਮੈਂ ਹੁਣ ਲੀਡਰ ਹਾਂ, ਮੈਂ ਜਥੇਦਾਰ ਹਾਂ, ਮੈਂ ਪ੍ਰੈਜ਼ੀਡੈਂਟ ਹਾਂ ਸ਼੍ਰੋਮਣੀ ਗੁਰਦੁਆਰਾ ਜਾਂ ਸ਼੍ਰੋਮਣੀ ਅਕਾਲੀ ਦਲ ਦਾ, ਐਂ ਥੋੜ੍ਹਾ ਆਪੇ ਥੋੜ੍ਹਾ ਬਣਿਆ ਜਾਂਦਾ।
ਹੂੰ ਹੂੰ
ਲੋਕ ਕਹਿਣ, ਲੋਕ ਕਹਿਣ ਆ ਸੰਭਾਲ, ਸਮਝੇ ਕਿ ਨਹੀਂ? ਜੇ ਉਹ ਲੋਕ ਤਾਂ ਹੀ ਕਹਿਣਗੇ ਜੇ ਤੁਹਾਡੀ ਉਸ ਕਿਸਮ ਦੀ ਲੈਵਲ ਹੋਏਗਾ, ਉਸ ਕਿਸਮ ਦਾ ਤੁਹਾਡਾ ਸਟੇਟਸ ਹੋਏਗਾ, ਉਸ ਕਿਸਮ ਦੀ ਤੁਹਾਡੀ ਵਿਚਾਰਧਾਰਾ ਹੋਏਗੀ।
ਜੀ ਜੀ।
ਤੋ ਇਸ ਕਰਕੇ ਜੱਫਾ ਨਹੀਂ ਪਾਈ ਪਾਇਆ ਜਾਂਦਾ ਹੁੰਦਾ ਆਫਿਸਿਸ ਨੂੰ, ਆਫਿਸ ਤੁਹਾਡੇ ਮਗਰ ਭੱਜੇ ਜਾਣ।
ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
ਹਾਂ, Thank you.
ਤਾਂ ਇਹ ਸਨ ਉੱਘੇ ਹਿਸਟੋਰੀਅਨ ਗੁਰਦਰਸ਼ਨ ਸਿੰਘ ਢਿੱਲੋਂ ਜੀ, ਜਿਨ੍ਹਾਂ ਨਾਲ ਅਸੀਂ ਮੁਲਾਕਾਤ ਕੀਤੀ ਹੈ। ਇਤਿਹਾਸ ਚੋਂ ਲੀਡਰਸ਼ਿਪ ਨੂੰ ਸੇਧ ਦੇਣ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਇਤਿਹਾਸ ਦੇ ਵਿੱਚੋਂ ਚਾਹੇ ਮਹਾਰਾਜਾ ਰਣਜੀਤ ਸਿੰਘ ਹੋਣ, ਚਾਹੇ ਸਾਡੇ ਗੁਰੂ ਸਾਹਿਬਾਨ ਹੋਣ, ਕਿ ਉਹਨਾਂ ਦੀ ਜੀਵਨੀ ਦੇ ਵੱਲ ਝਾਤ ਮਾਰੀ ਜਾਵੇ ਕਿ ਸਾਡੇ ਲੀਡਰ ਕਿਹੋ ਜਿਹੇ ਰਹੇ ਨੇ, ਉਹਨਾਂ ਦੇ ਕਰੈਕਟਰ ਕਿਹੋ ਜਿਹੇ ਰਹੇ ਨੇ, ਉਹਨਾਂ ਦੀ ਲੋਕਾਂ ਨੂੰ ਲੈ ਕੇ ਸੋਚ ਕਿਹੋ ਜਿਹੀ ਰਹੀ ਹੈ। ਇਹ ਸਾਰੀ ਗੱਲਬਾਤ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ The Punjabi Link ਦੇ ਨਾਲ।